ਛੱਡ ਦੇ।
ਅੱਖ ਮੂੰਹ ਚ ਨਾ ਮਾ ਕਿਸੇ ਮਾਰ ਦੇ।
ਛੱਡ ਦੇ, ਛੱਡ ਦੇ ਕਿਤੇ ਤੂੰ ਯਾਰ ਖਾ ਜਾ।
ਕਿਤੇ ਕਹਿ ਲੈਣਾ ਉਹ ਮੇਰੀ ਭੂਆ ਵਾਂਗੂ ਨਾ ਜੀ, ਸਾਨੂੰ ਤਾਂ ਪਰਮਾਤਮਾ ਨੇ ਬਹੁਤ ਕੁਝ ਦਿੱਤਾ, ਸਾਨੂੰ ਸਾਡੇ ਘਰੇ ਦੇਵੇ।
ਭਰਾਉਣੀ ਦੇਖੀ ਕਿੱਦਾਂ।
ਮੰਮਾ ਝੰਬਦੇ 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 ਉਹ ਬੈਲਟ ਰਿਸ਼ਤੇ ਪੇ ਆਉਣ ਵਾਲੇ ਬਾਲ।
ਕੀ ਕਹਿੰਦਾ, ਉਧਰੋਂ ਆਂਦੀ ਨੂੰ ਹਾਕ ਮਾਰੀ ਇਹਨਾਂ ਨੇ, ਮੈਂ ਆਈ, ਮੈਂ ਕਿਹਾ ਪਤਾ ਨਹੀਂ ਕੀ ਕਹਿਣਾ। ਮੰਮੀ ਪੱਠੇ ਵੱਢ ਕੇ ਲੈ ਆਂਦੇ ਆ, ਮਨੀ ਨੂੰ ਕਹਿ ਕੁਤਰ ਕੇ ਪਾ ਦੇਵੇ, ਅਸੀਂ ਪੈਪ ਲੈਣ ਜਾਏ। ਮੈਂ ਕਿਹਾ ਸੁਪਨਾ ਆਇਆ, ਛੱਡ ਦੇ। ਲੱਗਣਾ ਸੁਦਾ ਹੀ ਲੂਣ ਪਾਇਆ ਸੀ ਪੀਜੇ 'ਚ।
ਕੀ ਹੋਇਆ? ਨਹੀਂ ਹੋਇਆ ਕੀ?
ਪਾਣੀ ਦੇ ਗਲਾਸਾਂ ਦੇ ਗਲਾਸ ਚੜ ਜਾਂਦੇ ਆ, ਮੂਤ ਕਰਨੇ ਉੱਤੇ ਗੱਦੇ ਭੇਣੇ ਇਹਨਾਂ ਨੇ। ਹਰਾਮ ਦੇ, ਮੈਂ ਡਾਂਗ ਭਰਾਉਣੀ ਦੇਖੀ ਜਾਈ ਤੇ ਮੇਰੇ ਅੱਗੇ ਕੰਨਾਂ 'ਚ ਸਾਂ ਸਾਂ ਹੋਈ ਜਾਂਦੀ ਆ।
ਉਹ ਮੂੰਹ ਕਿੱਧਰ
ਇਹ ਆ
ਮੇਰੇ ਤੋਂ ਪਰੇ ਰਹਿ।
ਉਹ ਮੂੰਹ ਦੇਖ ਉਹਦਾ।
ਮੂੰਹ ਦੇ ਲੈ। ਆਹੋ ਇੱਧਰ ਹੋਰ ਆ ਗਿਆ। ਚੱਲ ਅੰਦਰ।
ਨਹੀਂ ਹੋਣਾ ਮੂੰਹ ਕਰਨਾ।
ਮਾਰੀਆਂ ਜੈਂਸਾਂ ਤੁਸੀਂ ਜਮਾਈਆਂ ਇੱਥੇ।
ਇਹ ਕੇਲਾ ਗਲ ਵੀ ਜਾਂਦਾ।
ਤੈਨੂੰ ਮੈਂ ਦੱਸ ਦਿੱਤਾ ਜੇ ਹਨਾ ਤੂੰ ਕਿਤੇ ਮੂਤਿਆ।
ਜਨਾਨੀਆਂ ਭਾਂਡੇ ਮਾਂਜ ਜਿੰਨੇ ਵੀ ਹੋਏ।
ਉਹ ਪਾਣੀ
ਪਾਣੀ ਡੋਲਦਾ।
ਪਤਾ ਨਹੀਂ ਕਿੱਥੇ ਪਾਉਂਦੇ ਆ ਸਾਲੇ, ਲੀਵਰ ਆ ਕਟੋਏ ਆ
ਲੀਵਰ।
ਹੈ। ਨਹੀਂ ਲੀਵਰ ਆ ਕਟੋਏ ਆ। ਉਹ ਚੱਪ ਓਏ,
ਚੱਪ ਕਰ, ਕਿਹੜਾ ਗੋਲੇ ਡੰਡਾ।
ਜੁਬਾਈ ਭਾਈ ਵੀ ਉੱਠ ਖੜਿਆ ਹੋਵੇ, ਉਹ ਦੇਖੀ ਜਾਂਦਾ ਉਹ ਅੱਖਾਂ ਦੇਖ ਉਧਰ।
ਉਹ ਪ੍ਰਾਹੁਣਾ ਜੀ ਸੁੱਤੇ ਪਏ ਆ, ਉਹਨਾਂ ਨੂੰ ਸੌ ਲੈਣ ਦੋ। ਸਵੇਰ ਨੂੰ ਉਹਨਾਂ ਨੇ ਪੁੱਛਣਾ ਵੀ ਇਹ ਚਾਹ ਦਾ ਕੀ ਆਵੇ, ਕੀ ਪਤਾ ਹੁੰਦਾ ਇਹ ਛੋਲੇ ਛੋਲੇ ਖਾਣ ਸਵੇਰੇ ਉੱਠ ਕੇ ਮਾਰਨਿੰਗ ਗਏ।
ਸਾਡੇ ਵੀ ਹੁਣ ਗਿੱਚੀ ਚ।
ਚਾਹ ਨਾਲ ਕੁੱਖ ਨਹੀਂ ਹੁੰਦਾ, ਚਾਹ ਨਾਲ ਮੁਰਗਾ ਹੀ ਹੁੰਦਾ।
ਚਾਹ ਨਾਲ ਹੀ ਮਿੰਗਣਾ ਖਾਂਦਾ ਇਹ।
ਮੈਂ ਆ ਡੰਡਾ ਦਿੰਦਾ।
ਬਸ ਕਰੋ ਗੋਪੀ, ਬਸ ਕਰੋ, 11 ਵੱਜ ਗਏ ਆ।
ਥੋੜਾ ਉਹ ਤਾਂ ਦੇਣੀ ਆ।
ਕਿਹਦਾ?
ਇਹਨੇ ਕਿਹਾ ਚਾਹ ਨਾ ਮਿੰਗਣਾ।
ਉਹ ਏਦਾਂ ਕਰਿਓ,
ਓਏ,
ਉਹ
ਇਹ ਤੇਰਾ ਬਹੁਤ ਤੇਜ਼ ਬੋਲਦਾ ਇਹ ਛੋਟਾ।
ਛੋਟੇ ਮੁੰਡੇ ਦੇ ਜੀ ਆ
ਇਹ ਇਹਦਾ ਹੀ ਆ।
ਜਿਹਨੇ
ਮਿੱਟੀ ਵਾਲਾ।
ਉਹ ਏਦਾਂ ਕਰੋ, ਉਹ ਏਦਾਂ ਕਰੋ, ਉਹ ਦੂਜੇ ਮੈਂ ਕੱਢਤਾ ਨਾ
ਤੂੰ ਤਿੱਖੀ ਉਹਨੂੰ ਦੁੱਗਣਾ ਤਿੱਖਾ ਆ।
ਕੀ ਆ?
ਮੁਰਗਾ ਲੈਣ ਚੱਲੀਏ,
ਹਾਂ।
ਰਾਣਾ ਬੜਾ ਹੋ ਕੇ ਕੀ ਬਣੂਗਾ ਇਹ?
ਮੁਰਗਾ ਲੈਣ ਚੱਲੀਏ ਦੂਜੇ ਨੂੰ।
ਬਣਾ ਹੋ ਕੇ ਜੋ ਤੂੰ ਬਣ ਗਏ ਉਹ ਇਹ ਬਣ ਜੂ।
ਓਵਰ ਕੌਨਫੀਡੈਂਸ।
ਮੈਂ ਛੋਟੀ ਜਿਹੀ ਸਿੱਧੀ ਸੀਗੀ।
ਜਿਹੜਾ ਨਾ ਤੂੰ ਜ਼ਿੰਦਗੀ 'ਚ ਓਵਰ ਕੌਨਫੀਡੈਂਸ ਚੱਕੀ ਫਿਰਦੀ ਐ, ਇੰਨਾ ਚੰਗਾ ਨਹੀਂ ਹੁੰਦਾ। ਭੂਆ ਦੀ ਚੇਲੀ, ਭੂਆ ਦੀ ਚੇਲੀ ਏ ਆ, ਫੜੀ ਪਾਣੀ ਦਾ ਗਲਾਸ।
ਸਿੰਮੀ ਇਹਦਾ ਗੱਲ ਠੋਕ ਕੇ ਕਿ ਮੈਂ ਭੂਆ ਦੀ ਚੇਲੀ ਆ।
ਚੇਲੀ ਐ ਇਹ ਭੂਆ ਦੀ।
ਕਹਿ ਤੂੰ ਤਾਂ ਹੈਗੀ ਆ।
ਬੇ ਗੋਪੀ,
ਹਾਂ, ਇਹ ਚ ਕੀ ਉਹ ਮੇਰਾ ਗੁਰੂ, ਇਹ ਚ ਕੀ ਆ?
ਹਾਂ
ਹੌਲੀ ਮਾਸੀ ਬਿਮਾਰ ਆ।
ਗੁਰੂ ਆ। ਗੁਰੂ ਆ, ਮੈਂ ਕਿਹਾ ਉਹ ਮੇਰਾ ਗੁਰੂ
ਆਹਾ ਆ ਤੇਰੇ ਸਦਕੇ।
ਆ ਪਾਣੀ ਮੰਨਣ ਆਇਆ।
ਉਹ ਪਾਣੀ ਪੀਂਦੇ ਯਾਰ, ਝੂਠਾ ਨਾ ਕਰੋ, ਮੈਂ ਝੂਠ ਪੀਂਦਾ ਨਹੀਂ ਕਿਸੇ ਦੀ ਵੀ।
ਉਹ ਕਹਿੰਦੀ ਮੇਰਾ ਗੁਰੂ ਆ ਉਹ।
ਮਮਾ ਰੋਈਏ ਬੰਦ ਕਰਦਾ ਬੇਵਾ
ਮੈਂ ਤਾਂ ਪੀਵੇ ਸਮਾਨ ਹੈ ਮੇਰੇ ਲਈ।
ਉਹ ਮੇਰੀ ਦਵਾ ਕਿੱਥੇ ਆ ਯਾਰ?
ਦੀ ਗਰੀ
ਕਿਸੇ ਨੂੰ ਇੰਨਾ ਪਿਆਰ ਕਰਨਾ, ਕਿਸੇ
ਓ ਮੈਂ
ਇਹਦੀ ਆਈ ਇਹ ਚ ਹੀ
ਰਿਸ਼ਤੇਦਾਰ ਨੂੰ।
ਉਹ ਆ ਪਾਗਲ ਹੋ ਗਈ।
ਕਿੰਨੇ ਕਰਦੇ ਆ ਕਿਆ
ਚੱਲ
ਆ ਫੜ ਕੇ ਰੱਖੋ।
ਡੰਡਾ ਕੱਟ ਹੁੰਦਾ ਨਹੀਂ ਥੋੜੀ।
ਮੰਮਾ, ਤਾਂ ਨਾ ਕੀ
ਉਹ ਚੱਪ, ਮੈਨੂੰ ਕੈਸਟਰੋਲ ਦੀ ਗੋਲੀ ਲੱਗੀ ਆ ਯਾਰ, ਮੈਨੂੰ ਇੰਨਾ ਸਤਾ ਨਾ, ਮੈਨੂੰ ਕੈਸਟਰੋਲ ਦੀ ਗੋਲੀ ਲੱਗੀ, ਮੈਂ ਇੱਕ ਅੱਧਾ
ਤੀਨ ਦੋ ਲੱਗੇ ਹੋਏ।
ਗੋਪੀ,
ਚਪੇੜਾ ਮਾਰ ਮਾਰ ਭੰਨ ਦੇਣਾ ਇਹਨਾਂ ਨੇ, ਮੁੜ ਕੇ ਅੱਟੀ ਨੂੰ ਨੂੰਹ ਨਹੀਂ
ਗੋਪੀ,
ਗੋਪੀ, ਸੌਂ ਲੱਗੇ, ਬਸ
ਕਰਨਾ।
ਗੋਪੀ, ਪਲੀਜ਼।
ਕਰੋ, ਹੱਥ ਜੋੜੇ ਮੈਂ।
ਕਿਹਦੀ ਸੌ?
ਆ ਮਾਮੇ ਨੂੰ ਮੂਤ ਕਰਤਾ, ਉਹ ਮਾਮੇ ਨੂੰ।
ਤੇਰੇ ਬੁੜੇ ਨੇ ਕਰਤਾ ਤਾਰੇ ਨੇ।
ਲੈ ਦੱਸ, ਉਹ ਉੱਥੇ ਆ, ਇੱਥੇ ਕਿਹੜਾ ਬਾਥਰੂਮ ਆ ਜਾ
ਹਾਂ,
ਇਹਨੇ ਫੋਨ ਕਰਕੇ ਕਿਹਾ ਸਾਰੇ ਨਿਆਣੇ ਲੈ ਕੇ ਆਇਓ।
ਮੈਨੂੰ ਨਹੀਂ ਸੀ ਪਤਾ ਦੋ ਇਹਨਾਂ ਨੇ ਗਵਾਂਢੀਆਂ ਦੇ ਵੀ ਲਿਆਉਣੇ ਆ।
ਕੀ ਆ ਤੈਨੂੰ? ਅੱਛਾ, ਉਹ ਕਿੱਦਾਂ ਲੈ ਦੀਦੀ ਤੈਨੂੰ?
ਉਹ ਤਾਂ ਨਹੀਂ ਆ ਤੁਹਾਡੇ ਹੀ ਆ। ਮੈਂ ਕਰੇ ਸਾਲੇ ਗਵਾਂਢੀਆਂ ਦੇ ਆ। ਹੈ ਕੋਈ ਰਹਿਤ ਰਹਿ ਰਾਜ ਡੈਗ ਡੁੱਗ ਤਲਿਆ ਗਿਆ।
ਅੱਛਾ,
ਗੱਡੀ ਵੀ ਤੁਹਾਡੀ ਟੈਂਪੂ ਵਾਂਗੂ ਭਰੀ ਹੋਣੀ ਆ।
ਨਹੀਂ, ਮਾਸੀ ਕਹਿੰਦੀ ਸੀ ਗੁਆਂਢੀਆਂ ਦੇ ਮੁੰਡੇ ਨੂੰ ਤੂੰ ਨਹੀਂ ਜਾਣਾ।
ਹੈ
ਉਹ ਇੱਕ ਗੱਡੀ ਜਾ ਕਿੱਦਾਂ ਗਏ ਸਾਰੇ?
ਪਤਾ ਨਹੀਂ ਤੁਸੀਂ ਤਾਂ ਬੈਨ ਬੂਨ ਲਵੋ, ਤੁਹਾਨੂੰ ਇੰਡੀਕਾ ਨਹੀਂ
ਉਹ ਸੱਚ ਆ, ਅਸੀਂ ਇੱਕ ਹੀ ਗੱਲ ਹੋਰ ਤਾਂ ਅਸੀਂ ਬਹਿ ਗਏ,
ਇੱਕ ਗੱਲ ਦੱਸਾਂ, ਸਰਫੇ ਦੇ
ਚੱਲਣੇ।
ਅਸੀਂ ਦੋ ਜਣੇ ਆ, ਵਿੱਚ ਵੀ ਨਾ ਵੜੋ।
ਨਿਆਣੇ ਆ, ਭੌਂਕਣਾ ਕੁੱਤਾ ਤਾਂ।
ਇੱਕ ਮਿੰਟ, ਆ ਸਰ
ਅਸੀਂ ਬਹਿ ਗਏ,
ਇਹ ਸਰਫੇ ਨਾਲੋਂ ਵਾਧੂ
ਆ ਸਰਫੇ ਦੇ ਆ।
ਬਹਿ ਗਏ।
ਆ।
1 2
ਮੈਂ ਤਾਂ ਆਪ ਦੇਖ ਕੇ ਮੈਂ ਕਿਹਾ
ਸਾਡੇ ਦਾ
3 4 5 6 6 ਹੋਰ ਤੁਸੀਂ 12 ਚਾਹੁੰਦੇ ਆ।
ਮੈਂ ਤਾਂ ਚੇਤਨ ਤੈਨੂੰ ਵੀ ਕਹੀ ਜਾਂਦੀ ਆ ਜਾ ਬਹਿ ਜਾ।
ਇੱਕ ਮਿੰਟ, ਇੱਕ ਮਿੰਟ, ਦੋ ਇਹਦੇ ਆ, ਤਿੰਨ ਉਹਦੇ ਆ, ਸਰਫੇ ਦੇ ਹੀ ਆ।
ਹਾਂ ਵੀ ਇੰਨਾ ਤੁਹਾਡੇ ਉੱਤੇ ਚਿੜੀ ਵਾਲਾ ਘਰ ਜਿਹਾ ਕਾਹਨੂੰ ਲੱਗਦਾ।
ਆ ਮੇਰੀ ਗੱਲ ਸੁਣੋ, ਆ ਕਿੰਨੇ ਵੱਡੇ ਨਹੀਂ ਹੁੰਦੇ, ਛੋਟੇ ਹੀ ਆ ਗਏ ਇੱਥੇ।
ਇੱਕ 8 8 ਦੇ ਬਰਾਬਰ ਆ।
ਕੱਲਾ ਕੱਲਾ ਇਹਨਾਂ ਦਾ ਡਬਲ, ਇੱਕ ਦਾ ਡਬਲ ਆ ਇਹਨਾਂ ਦਾ।
ਤੇ ਤੂੰ ਦੱਸ, ਸਰਫੇ ਦੇ ਨਹੀਂ ਹੈਗੇ?
ਨਹੀਂ।
ਸੱਤ ਦੋ ਦੋ ਬੱਚੇ ਦੇ
ਤੇਰੇ ਮਾਂ ਦੇ ਵੀ ਦੋ ਹੀ ਆ।
ਨਹੀਂ ਸਾਡੀ ਗੱਲ ਹੋ ਰਿਹਾ ਇਹ ਤਾਂ ਸਾਲਾ ਉੱਥੇ ਐ ਲੱਗਦਾ ਜਿੱਦਾਂ ਪਰਾਤ 1 ਲੱਖ
ਤੇ ਕਿ ਇਹਨਾਂ ਦੀ ਗੱਲ ਕਿੱਦਾਂ ਹੋਰ ਵਾ?
ਤੇਰੀ ਮਾਂ ਦੇ ਕਿੰਨੇ ਸੀ?
ਦੀ ਗੱਲ।
ਮੇਰੀ ਮਾਂ ਦੇ ਪੰਜ।
ਪੰਜ, ਹੌਲੀ ਹੌਲੀ ਕਹਿੰਦੀ ਆ।
ਇਹਨਾਂ ਨੇ ਕਿਹੜੀ ਕੋਈ ਸੰਗ ਕੀਤੀ ਮੀਤੋ ਨੇ?
ਕੱਲੇ ਪੰਜ।
ਸੰਗੇ ਨਹੀਂ ਕੀਤੀ ਇਹਨੇ ਕਿਹੜੀ ਇਹਨਾਂ ਨੇ ਕਿਹੜੀ ਆਈ।
ਅਕਲ ਕਰ, ਮੇਰੀ ਮਾਂ ਨੂੰ ਇਦਾਂ ਨਹੀਂ ਬੋਲਣਾ ਹੈਗਾ।
ਐਦਾਂ ਨਹੀਂ ਬੋਲੀਦਾ ਹੁੰਦਾ ਓਏ, ਤੈਨੂੰ ਕੀ ਪਤਾ ਉਹਨਾਂ ਟਾਈਮਾਂ 'ਚ ਕੀ ਗੱਲ ਸੀ। ਫਿਊਚਰ ਪਲੈਨਿੰਗ ਵੀ ਹੋ ਸਕਦੀ ਆ ਆਪਸੀ ਫਿਊਚਰ।
ਕਰੈਕਟਰ ਡੀ ਵੀ ਕਰੈਕਟਰ ਡੀ।
ਤੇਰੀ ਦਾਦੀ ਦੇ ਕਿੰਨੇ ਸੀ?
ਹੈ
ਤੇਰੀ ਦਾਦੀ ਦੇ ਚਾਰ ਕੁੜੀਆਂ, ਤਿੰਨ ਮੁੰਡੇ।
ਹਾਂ।
7।
ਇਹਨਾਂ ਨੇ ਕਿਹੜੀ?
ਇਹਨਾਂ ਨੇ ਹਰ ਹਰ ਨਹੀਂ, ਇਹਨਾਂ ਨਾਲ ਹੁਣ ਬੋਲ
ਉਹ ਤਾਂ ਬੀਬੀ ਸਾਡੀ ਲੈ ਗਏ ਸੀ ਤੁਹਾਡੇ ਦਾਦੇ ਨਾਨਕੇ ਵਾਲੇ ਡੈਡੀ ਦੇ, ਇਹ ਤਾਂ ਦੋ ਹੋਰ ਆਉਣੇ ਸੀ,
ਅੱਛਾ,
ਬੋਲ, ਹੁਣ ਤੂੰ ਵੀ ਬੋਲ ਮਨੀ, ਹੁਣ
ਲੜ ਪਏ ਸੀ ਆਪਸੀ। ਕੀ
ਨਹੀਂ, ਘਰ ਵਾਲੇ ਚੱਕ ਕੇ ਲੈ ਗਿਆ ਸੀਗਾ।
ਬੋਲ ਤੂੰ। ਮੇਰੇ ਤਾਂ ਪੰਜੇ ਸੀ, ਤੇਰੀ ਨੇ ਨੌ ਜੰਮੇ ਆ ਤੇਰੀ ਦਾਦੀ ਨੇ।
ਕੱਦਾ ਨੌ ਜੰਮੇ ਆ, ਸੱਤ ਆ।
ਉਹਦੇ ਉਹਦੇ ਕਹਿੰਦੇ ਤਾਂ ਤਲਾਕ ਹੋ ਗਿਆ ਤੇ ਨੌ ਹੋ ਰਿਹਾ।
ਨੌ ਨਹੀਂ ਵੱਜਦੀ, ਮੈਂ ਵੀ ਗਲਤ ਗਿਣੀ ਜਾਂਦੀ ਆ।
ਉਹ ਜੰਮਣਾ ਉਹ ਤਾਂ ਤੇਰੀ ਮਾਂ ਵੀ ਕਹਿੰਦੀ ਸੀ ਜੰਮਣਾ ਤਾਂ ਹੋਰ ਇੱਕ ਅੱਧਾ।
ਚਾਰ
ਉਹ ਲੱਭੇ ਵੱਲ ਦੇਖ ਕੇ ਕਹਿੰਦੀ ਛੱਡੋ ਪਰੇ, ਇਹੀ 100 ਨਾਲ ਦਾ,
ਲੱਭ
ਤੋਰ ਤੁਸੀਂ ਬਹੁਤ ਹੀ
ਇੱਕੋ ਹੀ ਲੱਖ ਨਾਲ ਦਾ,
ਉਹ ਹੀ ਆ, ਉਹਨਾਂ ਦੇ ਤਾਰੇ ਦਿਖਾਏ ਪਏ ਲੱਕ ਨਾਲ ਦੇ ਨੇ।
ਇੱਕੋ ਹੀ ਲੱਖ ਨਾਲ ਦਾ।
ਚਾਰ ਕੁੜੀਆਂ, ਦੋ ਤਿੰਨ ਮੁੰਡੇ, ਸੱਤ
ਸੱਤਾ
ਉਹ ਤੋਂ ਫੋਨ ਖੋਵੋ
ਸੱਤ ਬਣੇ ਆ, ਫੇਰ
ਸੱਤ ਬਣੇ
ਓਏ, ਉਹ ਤੋਂ,
ਵਾਧੂ ਹੀ ਆ ਸਾਡੇ ਨਾਲੋਂ।
ਜਾਂ ਸੱਤ ਮਸਾਂ ਮਸਾਂ ਦੇ ਆ।
ਓਏ ਉਹ ਤੋਂ ਫੋਨ ਖੋਵੋ, ਬੋਲਦਾ ਨਹੀਂ।
ਉਹ ਚੁਗਲੂ ਹੁਣ ਫੜਾ
ਉਹ ਕੇਲਾ ਦੇਖਦਾ ਕਿੱਦਾਂ ਪੱਕਦਾ।
ਆ ਕੇਲਾ ਕੂੜਾ ਚਲਾਉਂਦਾ ਰਹਿੰਦਾ ਆ, ਟੀਬੜੇ ਕੱਕਲਮ ਕੇਲਾ
ਓਏ,
ਮੇਰੀ ਗੱਲ।
ਕੇਲਾ।
ਇਹ ਤੇਰਾ ਉੱਚੀ ਬਹੁਤ ਬੋਲਦਾ
ਹੌਲੀ ਬੋਲ ਯਾਰ,
ਇਹ
ਤੂੰ ਨਾਲੇ
ਗੱਲ ਕਰੋ, ਹੌਲੀ ਹੌਲੀ ਕਰੋ।
ਕੀ ਮਤਲਬ ਜਿੱਦਣ ਜੰਮਿਆ ਸੀ ਇਹਦੇ ਅੰਦਰ ਉਹ ਬੱਟੀ ਫੇੜੀ ਸੀ
ਆ ਸੰਗ ਗਿਆ, ਆ ਸੰਗ
ਪਨੀਰ ਖਾਦਾ
ਕਬੂਤਰਾਂ ਵਾਲੀ।
ਗਿਆ ਪਾਟਾ ਸਪੀਕਰ।
ਸੀ, ਪਨੀਰ।
ਆਹ। ਤੇਰਾ ਡਾਂਗ ਹਰਾਮ ਦਿਆ, ਤੇਰਾ ਮੈਂ ਬਰਾਉਣੀ ਦੇਖੀ ਕਿੱਦਾਂ
ਮਮਾ ਝੰਬਦੇ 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 ਉਹ ਬੈਲਟ ਰਿਸ਼ਤੇ ਪੇ ਆਉਣ ਵਾਲੇ ਬਾਲ।
ਉਹ
ਉਹ ਜਵਾਈ, ਇਹ ਜਵਾਈ ਦੀ ਸੰਗ ਆਲਾ,
ਉਹ ਬੈਲਟ ਟੁੱਟ ਗਿਆ, ਬੈਲਟ ਟੁੱਟ ਗਿਆ। ਆ ਜਾ ਵੇ, ਕਰ ਲੈ ਇੱਥੇ ਕੱਖ।
ਜਵਾਈ ਦੀ ਸੰਗ ਆਲਾ।
ਕਿਸੇ ਨੇ ਮੰਮਾ ਤੇਰੀ ਏਦਾਂ ਬੈਲਟ ਖੋ ਕੇ ਆਣਾ, ਏਦਾਂ ਕਿਸੇ ਨੇ ਮਾਰ ਵੀ ਦੇਈ ਦਿੰਦੇ ਏਦਾਂ।
ਤੇਰੀ ਭੈਣ।
ਤੇਰੇ ਬੂਥੀ ਤੇ ਲੱਗਣੀ ਸੀ ਹੁਣ।
ਪੂਰੇ ਰੁੱਤ ਕੇ ਚੱਲ।
ਉਹਦੇ ਮੂੰਹ ਤੇ ਵੱਜਦੀ ਉਧਰ ਦਿਖਾਈ।
ਕਹਿੰਦੀ ਰੁੱਸ ਕੇ ਚੱਲ ਜਾਣਾ ਪ੍ਰਾਹੁਣੇ ਨੇ।
ਪ੍ਰਾਹੁਣਾ ਪ੍ਰਾਹੁਣਾ ਇਹ
ਕੀਲੀ ਦਾ ਚੱਲ ਗਿਆ।
ਇਹ ਹਰਪ੍ਰੀਤ ਦੁਬਾਰਾ ਟੰਗੀ, ਦੁਬਾਰਾ ਟੰਗੀ ਦੇ ਲਾ, ਟੰਗੀ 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 ਤੇ ਫਿਰ ਮੈਂ ਕਹਾਂਗਾ ਨਾ ਪੱਕਾ ਟੰਗ ਦੁਬਾਰਾ ਟੰਗ।
ਬੈਲਟ ਨਹੀਂ ਟੰਗ ਹੋਣੀ।
ਟੰਗ ਤਾਂ ਸਹੀ ਚੱਜ ਨਾਲ ਟੰਗ।
ਨਾ ਰਹਿਣੀ ਹੈ ਨਾ ਟੰਗ ਹੋਣੀ ਹੈ।
ਟੰਗ ਹੋ ਟੰਗ। ਜਦੋਂ ਕੋਈ ਇਹ ਪ੍ਰਾਹੁਣੇ ਨੇ ਰੁੱਸ ਕੇ ਚੱਲ ਜਾਣਾ, ਏਦਾਂ ਰਲੋ ਨਾ।
ਭਾਜੀ ਜਾਈ ਨਾ ਰੁੱਸ ਕੇ ਇੱਥੇ।
ਇਹਨਾਂ ਦਾ ਔਖਾ ਦੁੱਧ ਦੇ ਪੁੱਛ ਲਓ ਪ੍ਰਾਹੁਣਾ ਜੀ ਨੂੰ।
ਤੇ ਸਾ ਦੁੱਧ ਪੀਣਾ।
ਪੀਣਾ
ਭੂਆ।
ਪਾਈਆ।
ਤਾਰੇ ਦੇ ਤਾਂ ਨਾਸਾਂ 'ਚ ਦੇਣ ਨੂੰ ਵੀ ਫਿਰਦੇ ਹੁੰਦੇ ਆ।
ਕੇਸਰ ਪਾ ਕੇ ਦੇ ਦਿੰਦੇ ਨੇ ਤਾਂ ਕੇਸਰ ਪਾ ਕੇ।
ਹੈਗਾ ਇਹ ਕਿੱਧਰ
ਮੈਂ ਕਿਹਾ ਕੇਸਰ ਪਾ ਕੇ।
ਨਹੀਂ ਆ ਟੀਚਰ, ਆਹਾ ਆ ਜੇਠ ਜੀ ਨੂੰ ਟੀਚਰ ਮਾਰੀ ਆ ਲੈ ਪ੍ਰਾਹੁਣਾ ਜੀ, ਇਹ ਉਹ ਨਹੀਂ ਗਾ।
ਜੀਜਾ ਵੀ ਆ।
ਜੀਜਾ ਵਾ।
ਆਹੋ ਇੱਕ ਤਾਂ ਜੀਜਾ ਵੀ ਹੈ ਨਾ ਬੈਠਾ ਦੇ ਐ।
ਓ ਤੂੰ ਹਰਾਮ ਦੇ ਨੂੰ ਕਾਹਤੇ ਲਾਉਣਾ ਮਾਂ ਆਪਣੀ ਨੂੰ? ਉਹ ਤੇਰੀ ਹਰਾਮ ਦਾ।
ਚੰਨੇ ਮਾਰਦੀ। ਚਲੋ ਘਰ ਨੂੰ, ਗੱਡੀ ਚੱਕ ਭਾਜੀ, ਸਟਾਰਟ ਕਰ, ਲੈ ਕੇ ਚੱਲੀਏ।
ਉਹ ਚੱਲ ਚੱਲ, ਚਾਬੀ ਕਿੱਥੇ? ਚਾਬੀ ਕਿੱਥੇ ਆ?
ਰੱਖੜੀ ਰੱਖੜੀ ਦੇ ਬੰਨ ਕੇ ਪੈਸੇ ਲੈ ਜਾ।
ਮੈਂ ਚਲਾਉਣਾ, ਮੈਂ ਚਲਾਉਣਾ। ਚੱਲ ਕਹਿੰਦਾ ਰੱਖੜੀ ਬੰਨ। ਆਈ।
ਕੰਨ ਆਏ ਮੇਰੇ ਕੰਨ ਇਹਨਾਂ ਨੇ ਹੋਰ ਬੋਲੇ ਕਰ ਲੈਣੇ ਆ।
ਮੈਂ ਨਹੀਂ ਜਾਣਾ। ਨਹੀਂ, ਗੱਲਾਂ ਕਰਦੀ।
ਅਰੇ ਦੀ ਬਾਹਰ।
ਪਰਮਜੀਤ ਦਾ ਬੜਾ ਫਿਕਰ ਆ।
ਉਹ ਮੰਮੀ ਨੇ ਦੁੱਖ ਸੁੱਖ ਕਰਦੀ ਮੈਨੂੰ।
ਬਾਬਾ।
ਇੱਥੇ ਦੇਖੋ, ਬਦਮਾਸ਼ ਹੈ, ਬਦਮਾਸ਼। ਆ ਆ ਅੰਦਰ ਨੂੰ ਆ ਗਈ। ਆ ਲੈ।
ਮਾਮਾ ਧੀਆਂ ਸਲਾਹੀ ਪਈ ਆ ਗਈ, ਆ ਗਈ।
ਚੰਗਾ ਤਾਂ ਹੈਡਮ ਸਾਹ ਦੇ ਪਾਉਣੇ ਹੁੰਦੇ।
ਉਹ ਸਾਰੇ ਸਾਰੇ ਸਾਰੇ
ਉਹ ਚੁੱਪ, ਕਰਮਨ ਦੀ ਮੰਮੀ ਆ ਗਈ, ਚੁੱਪ ਕਰ ਜੋ।
ਚੁੱਪ ਕਰ ਜੋ, ਡੇਰਾ ਲਾ ਇੱਥੇ।
ਬੱਤੀ ਤਾਂ ਜਗਾ ਦਵੋ।
ਕਰਮਨ ਦੀ ਮੰਮੀ ਬੱਜੂ ਗਾਏ ਤੇ
ਹਾਂ, ਉਹ ਚੁੱਪ, ਭੈਣ ਜੀ ਆ ਗਏ।
ਲਿਆ।
ਤੁਸੀਂ ਕੀ ਕਰਦੇ
ਕਾਹਦਾ ਉਹਨੂੰ ਸਲੂਨ ਤੇ ਲਾ ਆਇਆ, ਇਹਦੀ ਬੱਸ ਕਰਾਈ ਪਈ ਆ।
ਵਿਚਾਰੀ? ਉਹ
ਇਹਨਾਂ ਦਾ ਮੈਂ ਕਹਿੰਦਾ ਉੱਥੇ ਸਲੂਨ ਚ ਨਹੀਂ ਇਹਨੇ ਮੁਕੰਦਪੁਰ ਕੰਮ ਕੀਤਾ ਹੋਣਾ ਜਿੰਨਾ ਇਹ ਨਹੀਂ ਕਰਾ ਕਰਾ ਬੱਸ ਕਰਾਤੀ।
ਲਿਆਈ ਪੱਦੋ।
ਆ ਇੱਕ ਓਵਰ ਸਮਾਰਟ ਕਿੱਥੇ ਗਈ?
ਪੱਦੋ ਪੱਦੋ ਕੀ ਹੁੰਦਾ ਵਾ?
ਚੰਨੇ ਆ ਕਹਿੰਦੀ ਸਿੰਮੀ ਕਹਿੰਦੀ ਘਰ ਕੁਛ ਨਹੀਂ
ਹਰਪ੍ਰੀਤ ਕਿਆ
ਤੇ ਲੈ ਕੇ
ਕਰਦੀ।
ਹਰਪ੍ਰੀਤ ਕਹਿੰਦਾ ਕੀ ਕੀ ਕਹਿੰਦੇ ਤੈਨੂੰ ਇਹ?
ਚੁੱਪ ਚੁੱਪ ਕਰੋ।
ਭੈਣ ਨਹੀਂ ਹੈਗਾ।
ਓਹ।
ਕੀ ਕਹਿੰਦੇ
ਮੇਰੇ ਨਾਨੀ 2 ਮਹੀਨੇ ਐਸ਼ ਦਾ ਜੀ ਕਹਿੰਦੇ
ਇਹਨੇ ਮੈਂ ਸਕਰਬ ਤਾਂ
ਤੇਰੇ ਮੈਂ
ਇਹ? ਉਹ ਆ ਜਾਣੀ ਆ, ਇੱਥੇ ਹੀ ਆ ਜਾਣੀ ਆ, ਕਿਤੇ ਨਹੀਂ ਚੱਲੀ ਉਹ, ਕਿਤੇ ਕਿਤੇ ਨਹੀਂ ਲੜੋਏ ਨੂੰ ਚੱਲੀ, ਇੱਥੇ ਹੀ ਆ ਜਾਣੀ ਆ।
ਕੈਮਰੇ
ਏਦਾਂ ਲੱਗਦਾ ਜਿੱਦਾਂ ਮੀਂਹ ਪੈਂਦਾ ਨਹੀਂ ਹੁੰਦਾ।
ਲੈ ਲੈ ਪਰਮਜੀਤ ਕਿਤੇ ਨਹੀਂ ਕਣੀਆਂ ਪਾਉਣ ਲੱਗ ਪਈ, ਮੱਛਰ ਆ ਉਹ।
ਆ ਮੱਛਰ ਵਾ ਸ਼ੀਪੇ, ਮੱਛਰ ਵਾ। ਹਾਂ,
ਆ ਜਾ ਪਰਮਜੀਤ, ਤੇਰੇ ਘਰ ਵਾਲੇ ਦਾ ਔਖਾ। ਕਰਮ ਦੀ ਮੰਮੀ
ਭਿੱਜ ਗਈ, ਭਿੱਜ ਗਈ ਮੈਂ ਮਿੱਤਰਾ।
ਉਹ ਉਧਰ ਸ਼ਰਾਬੀ ਰੱਜਿਆ ਪਿਆ ਦੇ ਲਾ, ਆਇਆ ਨਹੀਂ, ਸੌਂ ਗਿਆ।
ਐ ਗੋਪੀ, ਭਿੱਜ ਗਈ ਮੈਂ ਮਿੱਤਰਾ।
ਉਹ ਸੌ
ਆ ਗਈ, ਆ ਗਈ।
ਆ ਗਈ, ਆ ਗਈ।
ਗਿਆ।
ਕਰ ਚੁੱਪ ਚੁੱਪ ਚੁੱਪ, ਕਰਮ ਦੀ ਮੰਮੀ ਆ ਗਈ।
ਪਾੜਾ ਦਾ ਵਾਹ ਹੋ ਡਰਾਂਦੀ ਆ।
ਕਰਮ ਦੀ ਮੰਮੀ ਆ ਗਈ, ਕਰਮ ਦੀ ਮੰਮੀ ਆ ਗਈ।
ਕਰਮ ਤੂੰ ਸੁਣਾ ਕੋਈ ਕਰਮ ਦੀ ਗੱਲਬਾਤ। ਹੁਣ ਤੁਸੀਂ ਕਰਮ ਵਾਲਾ ਸਾਊਂਡ ਹੀ ਬੰਦ ਕੀਤਾ ਆ।
ਹੈਪੀ ਦੀਦੀ ਤੇ ਲੈ ਗਈ।
ਮਾਸੀ, ਉਹ ਸਮਾਨ ਵਿੱਚ ਫਰਿੱਜ ਨਹੀਂ ਕੱਢ ਕੇ ਰੱਖਣਾ, ਸਭ ਕੁਝ ਬਾਹਰੇ ਪਿਆ।
ਦੇਖੀਏ ਮੜਾ ਜਾ ਕਰਮ ਦੀ ਬੋਟੀ ਕਿੱਦਾਂ।
ਸਬਜ਼ੀਆਂ ਬਾਹਰੇ ਰੱਖ ਦੇ ਸਾਰਾ ਕੁਝ।
ਸਬਜ਼ੀ ਕਾਹਨੂੰ ਕਰ ਲਈ ਡੋਲੂ ਪਾ ਕੇ।
ਪਿਆ ਦਾਲ ਸਬਜ਼ੀ ਸਬਜ਼ੀਆਂ ਸੁਬਜ਼ੀਆਂ ਰਹਿਣ ਦੇ, ਕੁਛ ਨਹੀਂ ਹੋਣਾ।
ਇਹ ਹੁਣ ਤੁਸੀਂ ਕਰਮ ਕਰਮ ਕਰਦੇ ਨੇ, ਨਹੀਂ ਤਾਂ ਤੁਸੀਂ ਭੈ ਜੋ ਚਾਰ ਪੰਜ ਵਾਰੀ ਆ ਗਏ ਆ ਇੱਕੇ ਗੱਲ ਕਰ।
ਅੱਜ ਵੀ ਕਹਿੰਦੇ ਸਾਡਾ ਪ੍ਰਾਹੁਣਾ ਟਰੱਕ ਲੈ ਕੇ ਗਿਆ ਅਮਰੀਕਾ ਨੂੰ।
ਆ ਕਰਮ ਸਾਡਾ ਏਦਾਂ ਤੇ ਕਰਮ ਸਾਡਾ ਓਦਾਂ, ਹੁਣ ਦੱਸਦੇ ਨਹੀਂ ਕਰਮ ਤੁਹਾਡਾ ਕਿੱਦਾਂ।
ਹਾਂ ਯਾਰ, ਸੌ ਕੇ ਦੇਖ।
ਆਈ
ਕੇਲਿਆ ਪਾਸੇ ਹੋ ਜਾ।
ਜਿੱਦਾਂ ਦੀਆਂ ਨਾਨੀਆਂ ਉਦਾਂ ਦੇ ਇਹਨਾਂ ਦੇ ਦੋਤੇ ਆ, ਭੈਣ ਚੋ ਬਿੰਗੇ ਟੇਢੇ ਜੇ।
ਜਿੱਦਾਂ ਦੇ ਮਾਮੇ ਆ ਉਦਾਂ ਦੇ ਸਾਡੇ ਦੋਤੇ ਆ। ਮਾਮਿਆਂ ਤੇ ਜਾਣਾ।
ਦਾ ਨਾ ਉਹ ਲੈ ਨਾ ਅੰਮਾ ਖਾ ਮਗਰੋਂ ਠੱਕ ਚੱਕ ਠਾ ਤੇ ਠਾ ਨਿਆਣਾ ਦਿੱਤੇ ਵੀ ਮੁੰਡੇ ਭੈਣ ਜੋ।
ਸਾਲ
ਓਏ।
ਆ ਪੱਦੋ ਦੇ ਤਾਂ ਦੋ ਹੀ। ਉਹ ਬੱਲੇ, ਉਹ ਬੱਲੇ, ਉਹ ਬੱਲੇ,
ਪ੍ਰਾਹੁਣਾ ਜੀ। ਸਾਰੇ ਨਿਆਣੇ ਕਿੱਥੇ ਆ?
ਹੋਰ ਸੁਣਾ ਸੇ ਤਾਂ ਕਿਦਾਂ?
ਬਾਂਦਰ ਇਹਦੇ ਨਾਲ ਤਾਂ ਬਾਂਦਰ।
ਭਰਾ ਆਇਆ, ਭਰਾ ਕਹਿੰਦੇ।
ਓਏ, ਅਕਲ ਨਾਲ ਬੋਲ ਥੋੜਾ ਜਿਹਾ।
ਬੈਠੋ ਭਾਜੀ,
ਬਸ ਬਸ ਬੈਠੇ ਸੀ ਤਾਂ ਦੱਸੋ ਕਿੱਦਾਂ
ਲੈ ਵਾ।
ਬੈਠੋ।
ਹਾਲ ਚਾਲ?
ਲਓ ਜੀ, ਕਹਿੰਦੇ ਪ੍ਰਾਹੁਣਾ ਜੀ।
ਹੋ ਜਾ।
ਉਹ ਬੱਲੇ, ਬਲੂ ਤੁੱਤ ਤਰੱਕੀ ਹੋ ਗਈ ਯਾਰ, ਗੱਲਬਾਤ ਓਕੇ ਕੀਤੀ
ਇਹ ਤਾਂ ਆਇਆ, ਇਹ ਲਾ ਦਿੰਦੇ ਆ ਯਾਰ।
ਓਏ ਆ।
ਪਈ ਆ। ਹੈਂ?
ਐਦਾ ਮਮਾ ਐਦਾ।
ਲਓ ਜੀ, ਕਹਿੰਦੇ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ ਸਾਡੇ
ਓ ਯਾਰ,
ਦਰਵਾਜ਼ਾ
ਆਹੋ,
ਜੀਜਾ ਜੀ।
ਆ ਜਾ ਅੰਦਰ ਚੱਲ ਸਿੰਮੀ।
ਟੌਰ ਹੋਵੇ ਤਾਂ ਏਦਾਂ ਦੀ ਹੋਵੇ, ਨਹੀਂ ਤਾਂ ਨਾ ਹੋਵੇ। ਕਿਉਂ ਭਾਜੀ?
ਸਹੀ ਗੱਲ ਆ।
ਕਾਲਾ ਪੈ ਗਿਆ ਇੱਥੇ ਕਰਦਾ ਉਹੀ ਧੋਪਾ ਪਵਾਈ ਜਾਂਦਾ।
ਗੱਗੂ ਕੁੜਦਾ ਯਾਰ ਮਾੜੇ ਆ।
ਨਹੀਂ, ਇਹਦਾ ਨਵਾਂ ਸਮਾਇਆ
ਦੋ ਆ।
ਹੈਂ?
ਇਹ ਅੰਮਾ, ਕਿਤੇ ਸੰਗੀ ਸੁੰਗੀ ਘੱਟ ਹੋ ਜਾਂਦੀ ਹੁੰਦੀ ਲੈ ਠਾ।
ਇਹਦਾ ਹੀ। ਓਏ,
ਓਏ ਓਏ ਓਏ,
ਓਏ
ਦੀਦੀ, ਵੱਡੀ ਪਲੇਟ ਲੈ ਕੇ
ਆ ਡਾਂਗ ਫੜਾਈ, ਆ ਡਾਂਗ ਫੜਾਈ, ਇਹਦੇ ਥੱਲੇ ਪਈ ਆ।
ਅੱਛਾ।
ਆ ਡਾਂਗ ਫੜਾ, ਡਾਂਗ
ਫੜਾਈ ਜਰਾ, ਫੜਾਈ।
ਡਾਂਗ ਫੜਾ ਦੇ, ਫੜਾ ਦੇ ਡਾਂਗ, ਫੜਾ ਦੇ ਡਾਂਗ।
ਫੜਾ, ਫੜਾ, ਫੜਾ ਡਾਂਗ।
ਛੱਡ ਦੇ ਹੁਣ, ਛੱਡ ਦੇ ਹੁਣ, ਛੱਡ ਦੇ,
ਓਏ ਅੱਖ ਮੂੰਹ ਚ ਨਾ ਮੈਂ ਕਿਸੇ ਮਾਰ ਦੇ।
ਛੱਡ ਦੇ, ਛੱਡ ਦੇ ਮੈਂ ਤੈਨੂੰ।
ਛੱਡ ਦੇ, ਛੱਡ ਦੇ,
ਤੂੰ ਵੀ ਖਾ ਗਿਆ।
ਛੱਡ ਦੇ।
ਉਹ ਪੱਦ ਕਿਹਦੇ ਵੱਜਾ?
ਹਾਂ, ਆ ਪੀਜ਼ਾ ਖਾ ਗਿਆ।
ਕਿਹਦੇ ਮੂੰਹ ਚ ਵੱਜਾ?
ਲਿਆ ਦੇ ਬਈ, ਲਿਆ ਪੀਜ਼ਾ ਦੋ ਇਹਨਾਂ ਨੂੰ ਪਤਾ।
ਸਾਲਾਂ ਦੇ ਨਿਆਣਿਆਂ ਨੂੰ ਗੰਦ ਪਾਈ ਜਾਂਦਾ ਤੂੰ।
ਓਏ ਲੈ, ਕਿੱਦਾਂ ਕਹਿਣਾ?
ਕੀ ਨਹੀਂ ਕਹਿਣਾ?
ਹਾਂ। ਤੂੰ ਕਹ ਪੀਜ਼ਾ ਦੇ।
ਤੈਂ ਮੈਂ ਆ ਦੇ ਲੈ ਮੈਂ।
ਕਾਮਾ ਦੀਵਾ ਘਰ ਤੇ ਲੈ ਕੇ ਜਾਣਾ।
ਉਹ ਬੰਦਿਆਂ ਤਰ੍ਹਾਂ ਬਹਿ ਕੇ ਖਾ ਲਓ।
ਕੋਈ ਗੱਲ ਨਹੀਂ। ਕੀ ਕਹਿਣਾ?
ਚਾਦਰ ਤੇ ਨਹੀਂ ਗੰਦ ਪਾਉਣਾ।
ਓਏ, ਮਾਸੀ ਨੂੰ ਕੀ ਕਹਿਣਾ?
ਕੀ ਕਹਿਣਾ ਆਪਣੀ ਮੰਮੀ ਨੂੰ?
ਕੁਸਕੀ ਨਹੀਂ ਮਾਰ ਦਿਓ ਥੱਲੇ ਮਾਰਦੀ ਆ।
ਓਏ ਕੀ ਕਹਿਣਾ ਮੰਮੀ ਨੂੰ?
ਇਹ ਪਰਮਜੀਤ, ਇੱਕ ਸਲੈਕਸ ਦੀ ਮਾਮੀ ਨੂੰ ਦੇ
ਆ ਦੋ ਜੀ ਪ੍ਰਾਹੁਣਾ ਜੀ ਨੂੰ।
ਲਓ ਜੀ ਕਹਿੰਦੇ।
ਉਹਨੂੰ ਪੁੱਛ ਲਿਓ ਖਾਣੀ ਤੇ ਇੱਕ ਦੇ ਆ ਇਹਨੂੰ ਤਾਂ ਪਲੇਟ ਚ ਪਾ ਕੇ।
ਹਾਂਜੀ ਪ੍ਰਾਹੁਣਾ ਜੀ।
ਆਹੋ, ਇੱਕ ਸਲੈਕਸ ਦੇ ਦੇ।
ਮੰਮੀ ਨੂੰ ਉੱਥੇ ਦੇ ਦੇਵਾਂ।
ਆਹੋ, ਦੇ ਦਿਓ।
ਐ ਪ੍ਰਾਹੁਣਾ ਪਹਿਲੇ ਲਾ ਕੇ ਆਇਆ, ਆਪਣਾ ਕੰਮ ਪੂਰਾ ਕਰਕੇ ਆ।
ਦੇ ਦੇ ਆ, ਖੋਲ ਕੇ ਦੇ ਆ।
ਪਤਾ ਜਿਵੇਂ ਭੈ ਜੋ ਸਾਲੇ ਦਾ ਨਕੰਮੇ ਜਿਹੇ ਲੱਗਦੇ ਆ,
ਇੱਥੇ ਤੇ ਰੱਖ ਦੇ।
ਪਾਈਆ ਲਾ, ਇਹਦਾ ਵੀ ਪਾਈਆ ਲਾ ਕੇ ਆ।
ਪੁੱਛਦੇ ਕਿਸੇ ਦੇ ਹੀ ਨਹੀਂ। ਉਹੀ ਤਾਂ ਗੱਲ ਆ।
ਕੀ ਹੋ ਗਿਆ? ਦਾਮਣ ਸਬਰ ਰੱਖ।
ਇਹ ਤੇ ਸਬਰ ਥੋੜੀ ਹੁੰਦਾ, ਇਹ ਤਾਂ ਆਵੇ
ਇਹ ਕੌਲੀ ਚ ਪਾਉਣੇ ਆ।
ਓਏ
ਮੂੰਹ ਚ।
ਦੀਦੀ, ਬਾਅਦ ਚ ਦੇ ਆਈ।
ਨਿਆਣੇ ਬੈਠੋ ਸਾਰੇ ਬਾਗ ਮੈਨੇ
ਆ ਲੈ ਜਾ ਸੌ।
ਇਹ ਹੁਣ ਕਿੱਥੇ ਲੈ ਚੱਲੀ? ਬਾਹਰ ਵੀ ਬੰਦਾ ਬਿਠਾਇਆ ਰਿਸ਼ਤੇਦਾਰ।
ਓਏ ਮਨਿੰਦਰ ਪਾਉਣੇ ਆ।
ਨਿਆਣੇ ਕਿੰਨੇ ਆ ਤੁਹਾਡੇ? ਕਿੰਨੇ ਨਿਆਣੇ ਆ? ਇਹ ਗਿਣਤੀ ਕਰਕੇ ਲਿਆਉਣੇ ਹੁੰਨੇ ਆ।
ਉਹਨਾਂ ਨੇ ਬੜੀ ਪਾਉਣੀ ਸੌਸ।
ਅੱਛੇ ਨੇ ਵੇਖ ਥੋੜਾ।
ਪੰਜ ਪੰਜ।
ਕਦੇ ਇੱਕ ਅੱਧਾ ਰਾਹ 'ਚ ਸੈੱਟ ਸੁੱਟ ਨਾ ਆਇਓ।
ਪਾਉਣ ਲੱਗੇ ਬਾਹਰ ਮੰਮੀ ਹੈ।
ਹੈ ਕੋਈ ਰਹਿ ਤਾਂ ਨਾ ਨਹੀਂ ਸੀ ਗਿਆ ਏ?
ਰਹਿ ਗਿਆ ਸੀ।
ਕੌਣ? ਓਏ, ਇਹ ਸੌਸ ਏਦਾਂ ਨਹੀਂ ਪਾਉਣ ਦੀ ਹੁੰਦੀ। ਉਹੀ ਤੁਸੀਂ ਬ੍ਰੈਡ ਟੋਸਟ ਖਾਣ ਵਾਲੇ, ਤੁਹਾਨੂੰ ਕੀ ਪਤਾ ਪੀਜ਼ੀਆਂ ਕਿੱਦਾਂ ਖਾਈਦੇ ਆ।
ਮੈਂ ਦੇਖਿਆ ਤਾਰਾ ਤੈਨੂੰ ਕਿਤੇ ਲੱਗਿਆ ਉਹਨੇ।
ਉਹ ਯਾਰ ਫੇਰ ਪੱਦੋ ਪੱਦੋ ਨਹੀਂ
ਮੈਂ ਕਹਿੰਦੀ ਮਨੇ ਹੱਥ ਰੱਖ ਪੱਦੋ।
ਤਾਰਾ ਕਿਤੇ ਲੈ
ਐ ਕਹਿਣਾ, ਪੱਦੋ ਨਹੀਂ ਕਹਿਣਾ ਕਿਸੇ ਨੇ। ਕੀ ਕਹਿਣਾ?
ਬਣਾ ਰੁਪਏ।
ਹਾਂ।
ਢੀਲੀਆਂ ਜਿਹੀਆਂ ਨਿੱਕਰਾਂ ਵਾਲੇ ਸਾਲੇ ਖਾਂਦੇ ਥੋੜਾ ਕਿਤੇ ਨਾ। ਪ੍ਰਾਹੁਣਾ ਜੀ ਨੂੰ ਦਵੋ, ਇਹ ਤਾਂ ਚੰਗਾ ਨਹੀਂ ਲੱਗਦਾ। ਹਾਂਜੀ ਪ੍ਰਾਹੁਣਾ ਜੀ।
ਉਹ ਕੋਈ ਨਹੀਂ, ਕੋਈ ਨਹੀਂ।
ਉਹ ਨਹੀਂ ਨਹੀਂ, ਫੇਰ ਵੀ ਮਾੜਾ ਜਿਹਾ ਹੋ ਗਿਆ ਸੀ ਬਾਹਰ ਬੈਠਾ। ਹਾਂ
ਮਾਸੀ ਲੋਟ ਆਇਆ ਕਹਿੰਦਾ।
ਹੋਰ ਗਿਆ ਪੂਰੀ ਐਨ ਗੱਲਬਾਤ ਦੋ।
ਆਹੋ।
ਯਾਰ ਡੈਡੀ, 500-500 ਤੋਂ ਵੱਧ ਮੈਂ ਰੁਪਈਆ ਨਹੀਂ ਦੇ ਸਕਦਾ, ਠੀਕ ਆ?
ਤੇ ਜਿਹੜਾ ਉਹ ਇੰਨਾ ਖਰਚਾ ਕਰਕੇ ਲਿਆਈਆਂ, ਗਿਫਟ ਲੈ ਕੇ ਆਈਆਂ ਤੁਹਾਡੇ ਲਈ ਉਹ।
ਓ ਯਾਰ, ਪਰਸੋਂ ਚੌਥ ਦੀਆਂ ਡੈਡੀ ਮੈਨੂੰ ਵੀਡੀਓ ਡਾਊਨਲੋਡ ਕਰ ਕਰਕੇ ਭੇਜੀ ਜਾਂਦੀਆਂ ਕਿ ਭੈਣਾਂ ਨੂੰ ਪਿਆਰ ਚਾਹੀਦਾ, ਹੋਰ ਕੁਛ ਨਹੀਂ ਚਾਹੀਦਾ। ਹੁਣ ਉਹ ਅੜੀ ਕਰਕੇ ਬੈਠੀਆਂ।
ਨਹੀਂ, ਅੜੀ ਕਰਕੇ ਨਹੀਂ, ਅਗਲੀਆਂ ਨੇ ਲੈ ਪਿਆਰ ਤਾਂ ਉਹ ਤੁਹਾਨੂੰ ਸ਼ਰਮੋ ਸ਼ਰਮੀ ਚਾਹੀਦੀ ਅਗਲੇ ਨੂੰ।
ਯਾਰ ਡੈਡੀ, ਸ਼ਰਮ ਹੈ ਹੀ ਨਹੀਂ। ਜਿੱਦਣ ਤੈਨੂੰ ਦੱਸਿਆ ਸ਼ਰਮ ਤੇ ਅਕਲ ਵੰਡਦੇ, ਉਦਣ ਤਾਂ ਇਹਨੂੰ ਆਪਣੇ ਪੇਕਿਆਂ ਦਾ ਚੇਤਾ ਸੀ।
ਤੇ ਨਾਲੇ ਤੂੰ ਕਹਿੰਦਾ 400 ਰੁਪਇਆ ਕਿੱਥੇ ਗਿਆ? ਛੋਟਾ ਉਹਨਾਂ ਨੂੰ ਦਿੱਤਾ ਸੀ ਸਫਾਈ ਕਰਨ ਲੱਗੀਆਂ ਨੂੰ। ਤੂੰ ਮੈਨੂੰ ਕਹਿੰਦਾ 400, ਤੂੰ ਕਹਿੰਦਾ ਮੰਮੀ ਦੇ ਦੇ, ਮੈਂ ਤੈਨੂੰ ਦੇ ਦਊਂਗਾ। ਤੈਨੂੰ ਮੈਂ ਦੱਸਾਂ, 1500 ਮੈਂ ਕਿਹਨੂੰ ਦਿੱਤਾ? 1500 ਵੀ ਤੈਂ ਦਵਾਇਆ ਮੇਰੇ ਤੋਂ ਹੈ।
ਉਹ ਨਹੀਂ ਦਿੱਤਾ ਮੇਰੇ ਸਾਹਮਣੇ ਤਾਂ 1500 ਵੀ।
1500 ਹਾਂ ਛੋਟੋ ਨੂੰ ਦਿੱਤਾ।
ਉਹ ਤਾਂ ਤੂੰ ਦੁੱਧ ਦੇ ਪੈਸਿਆਂ 'ਚ ਦਿੱਤਾ।
ਅੱਛਾ, ਜਿਹੜਾ ਮੇਰਾ 4000 ਉਹ ਕਿੱਥੇ ਗਿਆ?
ਤੇ ਜਿਹੜਾ ਤੇਰੇ 8000 ਦਾ ਟੀਕਾ ਲੱਗਦਾ 10 ਦਿਨਾਂ ਬਾਅਦ, ਉਹ ਕਿੱਥੇ ਆ?
ਉਹ ਫੇ ਪੁੱਤਾਂ ਦਾ ਹੱਕ ਆ, ਮਾਂ ਨੇ ਤੁਹਾਤੋਂ ਹੀ ਲੈਣੇ ਆ।
ਉਹ ਅੱਛਾ, ਮਾਮਾ ਦਾ ਕੋਈ ਹੱਕ ਨਹੀਂ। ਯਾਰ ਡੈਡੀ ਦੇਖ, ਮੇਰੀ ਗੱਲ ਸੁਣ, ਆਪਾਂ ਤਾਂ ਹੋ ਗਏ ਆ ਖਾਲੀ, ਜੇਬ ਮੇਰੀ ਹੋ ਗਈ ਹਾਲ।
ਉਹ ਤੋਂ ਵੀ ਲੈ ਲਿਆ ਕਰ।
ਉਹ ਤੋਂ ਲੈਂਦੀ ਨਹੀਂ।
ਆ ਪੰਜ ਉਹਨੂੰ ਮੈਂ ਦੱਸਤਾ, ਮੈਂ ਕਿਹਾ ਜਿਹੜਾ ਤੂੰ ਦਿੱਤਾ ਪੈਪਾਂ ਨੂੰ ਉਹ ਚੱਲੀ ਜਾਂਦਾ, ਮੈਂ ਕਿਹਾ ਉਹ 'ਚੋਂ ਦਿੰਨੀ ਆ ਮੈਂ ਉਹਨੂੰ। ਮੈਂ ਕਿਹਾ ਹੈਲੋ, 1600 ਇਹਨੂੰ ਦਿੱਤਾ ਪੇੜਾ ਲੈ, 1700 ਤੇ ਇੱਕ ਠੰਡੇ ਦੀ ਬੋਤਲ ਮੰਗਾਈ।
ਤੂੰ ਦਿੱਤੇ ਕਿਹਨੂੰ ਆ? ਹਾਂ, ਇਹਨੂੰ ਕਾਹਦਾ ਦਿੱਤਾ? ਹਾਂ ਹਾਂ ਹਾਂ, ਉਹ ਚੋਂ 20 ਰੁਪਏ ਮੋੜਨੇ ਸੀ, ਕਿੱਥੇ ਆ 20?
ਦੇ ਤੇ ਆ।
20 ਨਹੀਂ ਦਿੱਤੇ। ਅੱਛਾ, ਉਹਦੇ ਵਿੱਚ ਹੀ ਆ, ਪਤਾ ਨਹੀਂ ਮੈਂ ਇੱਧਰ ਰੱਖ ਦਿੱਤੇ ਅਲਮਾਰੀ 'ਚ।
ਮੈਂ ਹੁਣ ਮੈਂ ਗਾਲ ਨਿਕਲਣ ਲੱਗੀ ਮੇਰੇ ਕੋਲ।
ਹੁਣ ਗੋਪੀ ਮੇਰੀ ਗੱਲ ਸੁਣ, 5-10 ਹਜ਼ਾਰ ਰੁਪਏ ਤਾਂ ਲੱਕੜੀਆਂ ਤੇ ਖਰਚਾ ਆਉਂਦਾ ਹੀ ਆ, ਐਵੇਂ ਰੋਈ ਨਾ ਜਾ ਤੂੰ।
ਡੈਡੀ ਕੱਢ ਦਿੰਦਾ ਗਾਲ। ਯਾਰ ਇੰਨੇ ਜੋਗੇ ਡੈਡੀ ਹੈ ਨਹੀਂਗੇ, ਇਹ ਪਹਾੜ ਦੂਰੇ ਸੋਹਣੇ ਲੱਗਦੇ ਆ।
ਉਹਨੇ ਨਹੀਂ ਦੇ, ਉਹਨੇ ਕਹਾ ਦੇ ਉਹ ਥੋੜਾ ਜਿਹਾ ਹੋਰ।
ਯਾਰ ਮੇਰੇ ਕੋਲ ਹੈ ਨਹੀਂ ਕੱਖ ਵੀ। ਹੌਲੀ ਬੋਲੋ, ਅਗਲੀਆਂ ਸੁਣ ਲੈਂਦੀਆਂ ਹੁੰਦੀਆਂ।
ਅਗਲੀਆਂ ਨੇ ਦੌੜ ਜਾਣਾ ਸੱਟ ਕੇ ਸਭ ਕੁਛ।
ਦੌੜ ਜਾਣ, ਕੋਈ ਚੱਕਰ ਨਹੀਂ, ਲੱਕੜੀ ਬੰਨ ਹੋ ਕੇ ਦੌੜ ਜਾਣ।
ਕਿੱਥੇ ਬੰਨਣੀ ਆ ਹਜੇ?
ਦਾ ਨਹੀਂ ਜੋ ਬਣਾ ਲਈ ਫੇਰ ਕਹਿਣਾ ਬਾਅਦ ਚੋਂ ਤੂੰ ਕੌਣ ਮੈਂ ਕੌਣ।
ਐਵੇਂ ਕਮਲ ਸਦਾ।
ਓਏ ਯਾਰ ਸਦਾ ਪੂਣਾ ਨਹੀਂ, ਰੁਪਈਆ ਕਿੱਥੇ ਆ? ਰੁਪਈਏ ਰੁਪਈਏ ਤੇ ਤਾਂ ਤੰਗ ਆ।
ਅੱਛਾ, ਸਾਲ ਬਾਅਦ ਧੀਆਂ ਨੂੰ ਏਦਾਂ ਰੋਂਦੇ ਤੁਸੀਂ ਦੇਣ
ਤੇ ਆਪਣੀਆਂ ਨਣਾਨਾਂ ਨੂੰ ਕਿਤੇ ਕਿੰਨੇ ਕੁ ਦਿੰਦੀਆਂ ਇਹ?
ਦਿੰਦੀਆਂ ਹੀ ਆ ਅਗਲੀਆਂ, ਬਥੇਰੇ ਗਿਫਟ ਲਿਆ ਲਿਆ ਕੇ ਰੱਖੇ ਆ।
ਉਹ ਅਗਲੀਆਂ ਲੈ ਕੇ ਵੀ ਚਾਂਦੀ ਦੀ ਰੱਖੜੀ ਆਉਂਦੀਆਂ।
ਫੇ ਚਾਂਦੀ ਦੀ ਫੇਰ ਕੀ ਹੋ ਗਿਆ? ਧਾਗਾ ਤਾਂ ਭਾਵੇਂ ਮੌਲੀ ਦਾ ਬੰਦ ਉਹੀ ਬਹੁਤ ਹੁੰਦਾ।
ਆ ਜਾ ਆ ਜਾ।
ਗੱਲਾਂ ਕਰਦਾ ਆ। ਆ ਜਾ ਹੁਣ ਤੂੰ ਵੀ, ਤੇਰੇ ਪੈਰਾਂ ਨੂੰ ਕਿਤੇ ਮਹਿੰਦੀ ਨਹੀਂ ਲੱਗੀ,
ਆ ਪੱਠੇ ਤੂੰ ਪਾਉਣੇ ਆ, ਹੁਣ ਅਸੀਂ ਚੱਲੇ ਆ
ਇਹ
ਮਹਿੰਦੀ ਨਹੀਂ ਲੱਗੀ ਤੇਰੇ ਪੈਰਾਂ ਨੂੰ,
ਮਾੜਾ ਮਾੜਾ।
ਮੈਨੂੰ ਲੱਗਦਾ ਇਹਦੇ ਮਹਿੰਦੀ ਮੁੰਦੀ ਲੱਗੀ ਆ। ਸਾਹ ਜਨਾਨੀਆਂ ਨਾਲੋਂ ਭੈੜਾ, ਆਪਣੇ ਆਪ ਨੂੰ ਇੰਨਾ ਕੂੜਾ ਜਿਹਾ ਰੱਖਦਾ ਨਾ, ਛੱਡੇ ਗੱਲਾਂ ਦੇ।
ਜਿਹੜਾ ਪਿੱਛੇ ਹੀ ਖੜੀ ਜਾਂਦਾ ਆ। ਇੱਥੇ ਕਾਟਨ ਕਾਹਤੇ ਰੱਖੀ?
ਖੂਨ ਨਿਕਲੀ ਜਾਂਦਾ
ਮੈਨੂੰ ਕਹਿੰਦਾ ਇਹ, ਮੈਨੂੰ
ਸਾਲਾ, ਸੁੱਤੇ ਪਏ ਦਾ ਹੀ ਖੂਨ ਨਿਕਲਦਾ, ਸੁੱਤੇ ਉੱਠ ਕੇ ਖੂਨ ਨਿਕਲਣਾ ਪਿਆ।
ਸੁਣੀ ਜਰਾ, ਮੈਨੂੰ ਪਤਾ ਕੀ ਕਹਿੰਦਾ?
ਕੋਈ ਕੰਮ ਨਾ ਕੋਈ ਕਾਰ ਨਾ।
ਉਧਰੋਂ ਆਂਦੀ ਨੂੰ ਹਾਕ ਮਾਰੀ ਇਹਨਾਂ ਨੇ, ਮੈਂ ਆਈ, ਮੈਂ ਕਿਹਾ ਪਤਾ ਨਹੀਂ ਕੀ ਕਹਿਣਾ। ਮੰਮੀ ਪੱਠੇ ਵੱਢ ਕੇ ਲੈ ਆਂਦੇ ਆ, ਮਨੀ ਨੂੰ ਕਹਿ ਕੁਤਰ ਕੇ ਪਾ ਦੇਵੇ, ਅਸੀਂ ਪੈਪ ਲੈਣ ਜਾਏ। ਮੈਂ ਕਿਹਾ ਸੁਪਨਾ ਆ, ਛੱਡ ਦੇ, ਇਹ ਸੁਪਨਾ ਹੀ ਆ।
ਸੁਪਨਾ ਯਾਰ ਮਨੀ,
ਜੇ ਮਨੀ ਕਦੇ ਪੱਠੇ ਕੁਤਰ ਕੇ ਪਾ ਦੇਵੇ।
ਕਾਸ਼ ਕਿਤੇ ਮੈਂ ਏਦਾਂ ਚੱਪਲਾਂ ਚੁੱਪਲਾਂ ਕੱਛਾ ਬਲੈਂਡ ਜਿਹਾ ਏਦਾਂ ਵਧੀਆ ਜਿਹਾ ਪਾ ਕੇ ਏਦਾਂ ਉਧਰੋਂ ਆਵਾਂ, ਇੱਧਰ ਇਹ ਏਦਾਂ ਕੰਮ ਤੇ ਲੱਗਾ ਹੋਵੇ। ਕਈਆਂ ਘਰਾਂ ਦੇ ਵਿੱਚ ਦੇਖਿਆ ਬੜੇ ਭਰਾਵਾਂ ਦੀ ਇੰਨੀ ਇੱਜ਼ਤ ਆ ਨਾ, ਸਾਰਾ ਟੱਬਰ ਕੰਨ ਚ ਪਾਇਆ ਨਹੀਂ ਰੜਕਦਾ।
ਇਹ ਇੱਜ਼ਤ ਹੀ ਆ ਜਿਹੜਾ ਤੇਤੋਂ ਕਰਾਉਂਦੇ, ਤੈਨੂੰ ਮੋਹਰੀ ਕੀਤਾ ਆ।
ਇਹ ਇੱਜ਼ਤ ਹੀ ਆ।
ਡੈਡ
ਸਾਲਾ ਇਹ ਵਧੀਆ ਗੱਲ ਆ, ਤੈਨੂੰ ਰੱਖਿਆ ਮੂਹਰੇ, ਮਾੜੀ ਗੱਲ ਨੀ ਗੀ।
ਸੱਚੀ ਗੱਲ ਆ ਡੈਡੀ, ਸਾਲੇ ਆ ਪੰਪ ਦੇ ਦਿੰਦੇ ਆ।
ਹਾਂ, ਪੰਪ ਹੋੜੀ ਆ।
ਇਹ ਵੱਡੇ ਦੀ ਕਦਰ ਵਾ, ਇਹ ਵੱਡੇ ਦੀ ਇੱਜ਼ਤ ਆ।
ਮੈਂ ਤਾਂ ਤੈਨੂੰ ਚੋਣੇ ਨਹੀਂ ਚਾਹੀਦਾ।
ਸਾਰਾ ਪਿੰਡ ਤੈਨੂੰ ਸਲਾਉਂਦਾ ਵੀ ਜੋ ਗੋਪੀ ਗੋਪੀ ਆ, ਗੋਪੀ ਹੈ।
ਸਾਰਾ ਭਾਵੇਂ ਦਾ ਐਡਾ ਆਲਡ ਬਲਡ ਕਹਿੰਦੇ ਜੋ ਗੋਪੀ ਆ ਤਾਂ ਗੋਪੀ ਹੈ ਹੀ।
ਦਾ ਡੈਡੀ ਉਧਰ ਮੂੰਹ ਕਰਕੇ ਸਮਾਈਲ ਜੇ ਕੀਤੀ ਆ ਤਾਂ ਮੈਨੂੰ ਡਾਟ ਜਿਹਾ ਪਿਆ।
ਨਹੀਂ, ਮੈਂ ਕਿਹਾ ਸਾਰੇ ਕਹਿੰਦੇ ਵੀ ਗੋਪੀ ਕੰਮ ਵੀ ਬਹੁਤ ਕਰਦਾ, ਰਿਸ਼ਤੇਦਾਰੀ 'ਚ ਵੀ ਜਾਂਦਾ ਆ, ਮਾਂ ਨੂੰ ਵੀ ਲੈ ਕੇ ਫਿਰਦਾ ਆ, ਸਾਰਾ ਕੁਝ ਕਰਦਾ, ਗੋਪੀ ਗੋਪੀ ਆ।
ਜੋ ਗੋਪੀ ਆ ਗੋਪੀ ਹਾਂ, ਐਡਾ ਆਲਡ ਬਲਡ ਕਹਿੰਦਾ, ਕਹਿੰਦੇ ਗੋਪੀ ਜੋ ਗੋਪੀ ਸੈਲਫੀ ਜਾ, ਗੋਪੀ ਏਦਾਂ, ਗੋਪੀ ਏਦਾਂ, ਗੋਪੀ ਇਹ, ਗੋਪੀ ਉਹ, ਗੋਪੀ ਐ।
ਵੱਡੀ ਸਰਦਾਰੀ ਤੈਨੂੰ ਦਿੱਤੀ, ਬਹੁਤ ਵੱਡੀ। ਮੈਂ ਏਦਾਂ ਬੁੜੀਆਂ ਆਂਗਣ ਕਰਨੇ ਨੂੰ ਵੀ ਨਹੀਂ ਕਿਹਾ ਤੈਨੂੰ।
ਹਾਂ,
ਮੈਂ ਬੁੜੀਆਂ ਮੈਨੂੰ ਐ ਕੀਤਾ ਮੜਾ ਚਾਟਾ ਖਿਲਾਰਿਆ ਆਪਾਂ।
ਆਹੋ,
ਗੋਪੀ ਐ, ਗੋਪੀ ਐ ਕਹਿੰਦੇ।
ਲੈ ਡੈਡੀ ਪਹਿਲਾਂ ਮੇਰੀ ਗੱਲ ਸੁਣ ਲਓ, ਮਿਹਨਤ ਵਾਲੀ ਗੱਲ ਆ ਯਾਰ, ਮੇਰੇ ਕੋਲ ਕਿੱਥੇ ਪੈਸੇ ਆ? ਇਹ ਡੈਡੀ ਮੈਨੂੰ ਪੰਪ ਦਿੰਦੇ ਆ ਇਹ।
ਮੈਂ ਪੰਪ ਨਹੀਂ ਦਿੰਦੇ।
ਮੈਨੂੰ ਸ਼ੱਕ ਲੈ ਪੈਂਦੀ ਆ ਇਹਨਾਂ ਦੇ ਦਿਲਾਂ ਦੇ ਵਿੱਚ ਚੋਰ ਆ, ਇਹ ਸਾਲੇ ਕੰਮ ਕਰਾਉਂਦੇ ਏਦਾਂ ਪੰਪ ਦੇ ਦੇ ਕੇ ਮੈਨੂੰ।
ਲੈ ਦੱਸ, ਪੰਪ ਤੂੰ ਪਿਆ ਇਹਨਾਂ ਦੇ ਵੱਡੇ।
ਲੈ ਹੁਣ ਪੈਸੇ ਰੱਖੜੀਆਂ ਪੰਜ, ਮੈਂ ਤਾਂ 500-500 ਦੇ
ਮੇਰੇ ਕੋਲ ਹੈ ਨਹੀਂ 500-500 ਹੀ ਆ ਭਰਾਵਾ, ਭਰਾ ਦੇ ਲੈ।
ਕੋਈ ਸ਼ਰਮ ਕਰ ਲਓ, ਹਜ਼ਾਰ ਦਾ ਲਾ ਕੇ ਆ ਗਈਆਂ ਅਗਲੀਆਂ,
ਇੱਕ ਮਿੰਟ, ਹੈਲੋ, ਉਹ ਹੈਲੋ ਏਦਾਂ
ਫੇਰ
ਚੋਕਲੇਟਾਂ ਦੇ ਡੱਬੇ ਲਿਆਈਆਂ, ਬਰਫੀਆਂ ਦੇ ਡੱਬੇ ਲਿਆਈਆਂ, ਸ਼ਰਮ ਨਹੀਂ ਆਉਂਦੀ ਤੁਹਾਨੂੰ?
ਸਾਨੂੰ ਤਾਂ ਸਵੇਰ ਦੀ ਚਾਹ ਨਹੀਂ ਮਿਲੀ ਪੈ।
ਐਸੇ ਇੰਨੇ ਦੇ ਸਕਦੇ ਹਾਂ।
ਤੈਨੂੰ ਮਿਲੀ ਨੇ?
ਉਹਨਾਂ ਤਾਂ ਸਵੇਰ ਦੀ ਚਾਹ ਨਹੀਂ ਮਿਲੀ। ਮੇਰੀ ਗੱਲ ਅੰਮਾ, ਗੱਲ ਹੈਗੀ ਏਦਾਂ ਯਾਰ, 1000 ਰੁਪਏ 500-500 ਦੇ ਨਾ 1000 ਯਾਰ, ਭਰਾ ਉਨੇ ਕੁ ਜੋਗੇ ਆ, ਨਹੀਂ ਇੰਨੇ ਜੋਗੇ ਹੈਗੇ।
ਕੁੜੀਆਂ ਦਾ ਦਿੱਤਾ ਰੱਬ ਦੁੱਗਣਾ ਦਿੰਦਾ, ਸ਼ਰਮ ਕਰ
ਓਏ
ਫੇਰ ਤੂੰ ਦੇ
ਲਓ।
ਤੂੰ ਦੇ ਦੇ,
ਦੇ, ਰੱਖੇ ਹੀ ਆ ਪੋਟਲੀ ਨਾ।
ਜੇ
ਤੇਰੇ ਆ ਕਿੰਨੇ ਕੁ ਦੇ ਦਿੰਦੇ, ਤੂੰ ਹੀ ਤਾਂ ਭੈਣ ਚੋ ਬੰਨਣ ਵੀ ਨਹੀਂ ਜਾਣੇ।
ਏਦਾਂ ਦਾ ਸਾਡੀ ਚੋਰੀ ਦੇਣੀ ਮੁੱਠ ਚ ਦਊਂਗੀ ਤਾਂ ਜ਼ਰੂਰ ਤੂੰ ਵੀ।
ਮੈਂ ਨਹੀਂ ਦਿੰਦੀ,
ਹੂੰ।
ਨਾ ਤੈਨੂੰ ਜਾਣਦਾ ਹੈ, ਬਹੁਤ ਮੁੱਠੀਆਂ 'ਚ ਮੀਟ ਮੀਟ ਦਿੰਦੀ ਉਹਨਾਂ ਨੂੰ।
ਮੇਰੇ ਕੋਲ ਹੈ ਹੀ ਨਹੀਂ। ਸਹੁੰ ਲੱਗੇ ਮਨੀ, 4000 ਇਸੇ ਨੂੰ ਦੇਤਾ ਸੀ ਮੈਂ ਉਦੋਂ ਜਦੋਂ ਤੁਸੀਂ ਪਹਿਲੇ ਦਿਨ ਗਏ ਆ।
ਇਹ ਡੈਡੀ ਸੌਹਾਂ ਤੇ ਯਕੀਨ ਨਾ ਕਰੀ, ਤੇਰੀਆਂ 20 ਵਾਰੀ ਖਾ ਕੇ ਤੂੰ ਤਾਂ ਉਦਾਂ ਦਾ ਆ।
ਮੈਨੂੰ ਸਹੁੰ ਲੱਗਿਆ, ਮੈਂ ਤੈਨੂੰ 4000 ਦਿੱਤਾ ਨਹੀਂ ਜਾਣ ਲੱਗੇ ਨੂੰ?
ਮੇਰੀ ਗੱਲ ਸੁਣ ਲੈ, ਮੇਰੇ ਅੱਗੇ ਗੈਸ ਜੇ ਬਣਦੀ ਆ, ਦਿਲ ਨੂੰ ਚੜਦੀ ਆ।
4000 ਉਹ ਦਿੱਤਾ ਹਨਾ, ਤੇ ਉਹ ਜਿਹੜਾ ਦੁੱਧ ਦੇ 1500 ਛੋਟੋ ਨੂੰ ਦਿੱਤਾ, 400 ਰੁਪਈਆ ਉਹ ਤੁਹਾਡਾ ਦੇਤਾ, ਉਹਦੇ ਆ ਗਈ।
ਅਜੇ ਤਾਂ 250 ਮੈਂ ਦੇ ਦਿੰਦਾ, 250 ਇਹਦੇ ਤੇ।
ਇਹ ਹਰਪ੍ਰੀਤ 500-500 ਰੁਪਈਆ ਕਿਤੇ ਮੈਂ ਨਾ ਰਖਾਉਂਦਾ
ਇਹ ਗੋਪੀ ਮਣੀ ਆ ਜੋ ਰੱਖੜੀ ਬਣਾ ਲਵੋ।
ਤਾਂ ਏਦਾਂ ਨਹੀਂ ਬਣਾਉਂਦੇ। ਮੈਨੂੰ ਪਤਾ ਤਾਰੇ ਨੂੰ ਕਿਉਂ ਨਹੀਂ ਲੈ ਕੇ ਆਈ ਇਹ।
ਕਿਉਂ?
ਤਾਰੇ ਨੂੰ ਤਾਂ ਨਹੀਂ ਲਿਆਈ, ਉਹਦੀ ਭੈਣ ਨੇ ਉਹਦੇ ਪਹਿਲਾਂ ਲੱਕੜੀ ਬੰਨਣੀ ਸੀ ਤਾਂ ਨਹੀਂ ਲਿਆ।
ਨਾ ਭਰਾਵਾ, ਜਾ ਕੇ ਹਵਾ ਕਰਨਾ ਸਾਰਾ ਹੀ ਕੰਮ ਪਿਆ।
ਓਹੋ ਮੈਂ ਤਾਂ ਪੱਠੇ ਵੱਢਦਿਆਂ ਦਾ ਹੁਣ ਦਿਮਾਗ 'ਚ ਆਈ ਗੱਲ।
ਚੱਲ ਬਣਾ ਲਵੋ, ਕਮਲ ਨਾ ਕੁੱਟੋ।
ਹੱਲੇ ਨਹੀਂ ਇਹ ਨਾਲੇ ਉਹ ਹਰਪ੍ਰੀਤ ਕੋਈ ਹੱਥ ਦੇਖੀਦਾ ਮੈਨੂੰ ਤਾਂ ਭਰਾ ਹੱਥ ਤੰਗ ਆ
ਕਿਉਂ?
ਤੰਗ ਤੁਹਾਡਾ ਕਿੱਥੇ ਆ?
ਤਾਂ ਤੂੰ ਮੈਂ ਕਹਿੰਦਾ ਸਾਨੂੰ
ਏਟੀਐਮ ਚਾਰ ਚਾਰ ਬਣੇ ਹੋ ਤੁਹਾਡੇ ਆ ਤਾਂ ਤੰਗ ਦੱਸਦੇ ਆ।
ਏਟੀਐਮ ਚ ਕਿਹੜਾ ਕੀ ਆ?
ਕੀ ਆ ਉਹਦਾ ਉਦਾਂ ਰੱਖਿਓ ਆ, ਹੌਸਲਾ ਜਿਹਾ ਆ।
ਉਹ ਐ ਕੀ ਤਾਂ ਜ਼ਿਆਦਾ ਲੈ ਕੇ ਜਾਣੇ ਆ।
ਰਹਿਣ ਦੇ ਭੈਣੇ, ਪਰਸੋਂ ਦੀਆਂ ਵੀਡੀਓ ਭੇਜਿਆ ਜਾਈ ਜਾਂਦੀ ਆ ਮੈਨੂੰ, ਭਰਾ ਤੋਂ ਕੁਛ ਨਹੀਂ ਲੈਣਾ, ਭਰਾਵਾਂ ਤੋਂ ਤਾਂ ਪਿਆਰ ਹੀ ਹੁੰਦਾ ਪਰਮਜੀਤ, ਉਹੀ ਲੈਣਾ ਉਹ ਲੈ ਲਓ।
ਐਕਟੀ ਦਾ
ਹੁਣ ਆਸ਼ੀਰਵਾਦ ਦੇ ਤਾਂ ਦੋ ਨਿਆਣੇ ਹੋ ਗਏ, ਹੋਰ ਤੁਸੀਂ ਕੀ ਚਾਹੁੰਦੀਆਂ ਆ?
ਓਏ ਇਹ ਤਾਂ ਸਾਡੇ ਸਹੁਰਿਆਂ ਦਾ ਆਸ਼ੀਰਵਾਦ ਆ ਸਾਡਾ
ਆਸ਼ੀਰਵਾਦ ਦੇ ਦੇ ਕੇ ਤੁਹਾਡੇ ਕੁੜੀਆਂ ਮੁੰਡੇ ਕਰਤੇ ਹੈ।
ਸਹੁਰਿਆਂ ਦਾ ਆਸ਼ੀਰਵਾਦ ਏ
ਤਾਂ।
ਨਹੀਂ ਮਤਲਬ ਧਿਆਉਂਦੇ ਤਾਂ ਇਹੀ ਬਾਬੇ ਹੀ।
ਬੁੜੀ ਫੇਰ ਵੀ ਨਹੀਂ ਹੋਈ ਇਹ ਤਾਂ ਫੇਰ ਜੰਗ ਹੋ ਗਈ ਦੋ ਨਿਆਣੇ ਜਮਾ ਕੇ।
ਨਾ।
ਕੂਚੀਆਂ ਵਾਲੇ ਮੂੰਹ ਇਹਨਾਂ ਭੋਰਾ ਦਹੀਂ ਦੁੱਧ ਦੇ ਦਹੀਂ ਦੇ ਦਿਆ ਕਰੋ।
ਹੁਣ ਬਾਬਾ ਇਹਨੂੰ ਲਾਈ ਦਿਓ ਕੁਛ ਜੰਗ।
ਅੱਛਾ ਨਹੀਂ ਤੇ
ਲੈ ਹਰਪ੍ਰੀਤ, ਮੇਰੀ ਗੱਲ ਮਿਹਨਤ ਵਾਲੀ ਗੱਲ, 500-500 ਲੈ ਲਿਓ ਯਾਰ।
500-500 ਦਾ ਕੱਖ ਵੀ ਨਹੀਂ ਤੇ ਚੱਲ ਸੂਟ ਲੈ ਦੇ ਗਰਿਆਂ ਤੋਂ।
1000 ਰੁਪਈਆ ਤਾਂ ਉਹ ਲੈ ਕੇ ਆਈ ਆ ਸਮਾਨ ਤੁਹਾਡੇ ਲਈ,
ਯਾਰ ਦੋਨਾਂ 'ਚ ਡਿਵਾਈਡ ਕਰਕੇ ਦੇ ਲਾ, 500-500 ਹੀ ਆਉਣਾ।
ਤੇ ਫੇਰ 500-500 ਹੀ ਦੇ ਦਿੱਤਾ ਤੁਸੀਂ।
ਤੇ 500-500 ਦੇ।
ਫੇ ਯਾਰ ਹੋ ਗਿਆ,
ਜਿੰਨੇ ਦਾ ਸਮਾਨ ਲਿਆ ਉਹਨੇ ਦਾ।
ਚੱਲ ਹਰਪ੍ਰੀਤ ਗਾਂ
ਫੇ ਯਾਰ ਹੋ ਗਿਆ।
ਨਹੀਂ, ਤੁਸੀਂ ਚੱਲ 2-2 ਹਜ਼ਾਰ ਰੁਪਏ ਦੇ ਦਿਓ ਦੋ ਜਣੇ। ਥੋੜੇ ਹੋ ਗਏ ਮੰਮਾ।
ਕੱਪੜੇ ਪਾੜ ਦੇ ਆਪ। ਆਪ ਤੂੰ ਮਨਜੀਤ ਦੀ ਕੁੜੀ ਨੂੰ ਕਿੰਨੇ ਦੇਣੇ ਆ? ਤੇਰੀਆਂ ਵੀ 3 ਯੂਨਿਟਾਂ, 3 ਯੂਨਿਟਾਂ ਆ ਤੁਹਾਡੀਆਂ ਤਿੰਨ।
500 ਤੂੰ ਤਾਂ ਵਿਆਹ ਕੇ ਉਹ ਆ ਜਾਣਾ ਉਹਦੇ ਦੇਣੇ ਆ 500 ਰੁਪਏ।
ਹਾਂ, ਦੱਸੋ ਕਿੰਨੇ ਦਿੰਦੇ ਆ?
ਹਾਂ ਦੱਸੋ, 3 ਯੂਨਿਟਾਂ ਤੁਹਾਡੀਆਂ।
ਉਹਨੂੰ ਵੀ ਦਵੋ 2-2 ਹਜ਼ਾਰ, ਤੂੰ ਬੈਂਕ ਵਾਲੀ ਆ।
ਹਾਏ ਰੱਬਾ, ਹਜੇ ਬੈਂਕ ਵਾਲੀ ਕੁੜੀ ਨਹੀਂ ਹੈਗੀ।
ਇੱਕ ਸੀਪੇ ਦਾ, ਦੋ ਯੂਨਿਟਾਂ ਤੇਰੀਆਂ।
ਫੇਰ ਬਣਨਾ ਹੀ ਨਹੀਂ ਫੇਰ ਜੇ ਏਦਾਂ ਕਹੀ ਜਾਣਾ।
ਬਣਨਾ ਹੀ ਨਹੀਂ ਵੇ, ਏਦਾਂ ਕਹੀ ਜਾਂਦੀ ਆ, ਦਿਲ ਖੁੱਲਾ ਰੱਖ।
ਬਾਹਰ ਚ ਆ ਹੈਗੀ ਤਾਂ ਹੈ, ਬਾਹਰ ਚ ਹੈ ਜਿਵੇਂ ਤਾਰਾ ਤੇ ਨਿਆਣੇ।
ਕਹਿ ਹੈਗੀ ਆ, ਕਹਿ ਹੈ ਫੇਰ ਬਸ।
ਪਹਿਲਾ ਪੱਕੇ ਦੀ ਰੱਟ ਲਾਈ ਆ, ਤਨਖਾਹ ਪਾ ਜਿਓ, ਤਨਖਾਹ ਪਾ ਦੇ। ਪੱਕਾ ਰੱਜ ਨਹੀਂ ਆਉਣਾ ਬੰਦੇ ਨੂੰ। ਸਬਰ ਤੇ ਸੰਤੋਖ ਪਰਮਾਤਮਾ ਕਹਿੰਦਾ ਲਓ। ਅੱਗੇ ਬੰਦਗੀ ਦੇ ਵਿੱਚ ਪਤਾ ਲੋਕੀ ਕਾਹਤੇ ਬਹਿੰਦੇ ਹੁੰਦੇ ਸੀ?
ਗੋਪੀ,
ਅੰਤਰ ਧਿਆਨ ਕਿਉਂ ਹੁੰਦਾ ਸੀ?
ਐਤਕੀ 2-2 ਹਜ਼ਾਰ ਦੇ ਤਾਂ ਗਾਹਾਂ ਤੇਰਾ ਵਿਆਹ ਹੋ ਜਾਣਾ, ਮੈਂ ਆ ਮੁੰਦੀਆਂ ਖੋਲ ਕੇ ਆਉਂਗੀ।
ਮੋਹ ਮਾਇਆ ਆਪਣਾ ਜਿਹੜਾ ਅੰਦਰਲਾ, ਉਹਨੂੰ ਸਰੀਰ ਨੂੰ ਸ਼ਾਂਤ ਕਰਨ ਲਈ ਬਹਿੰਦੇ ਸੀ।
ਉਹ 2-2 ਹਜ਼ਾਰ ਉੱਦੇ ਤਿਆਰ ਰੱਖੀ ਜਾਂਦੀ ਆ।
ਆ ਦੇਖ
ਇਹ ਤਾਂ ਹੋ ਹੀ ਨਹੀਂ ਸਕਦਾ ਕਦੀ।
ਉਹ 2-2 ਹਜ਼ਾਰ ਉੱਦੇ ਤਿਆਰ ਕਰੀ ਜਾਂਦੀ, 2-2 ਹਜ਼ਾਰ ਦੇ ਦੋ।
ਕੀ ਕਹਿੰਦੀ?
ਭਰਾ, ਕੰਮ ਕਰਦੇ ਆ, ਸ਼ਰਮ ਕਰੋ।
ਕੀ ਕਹਿੰਦੀ ਏ?
ਰੁਪਈਆ ਦੇਣਾ 500 ਤੈਨੂੰ, 500
ਪੰਜ ਪੰਜ।
ਪੰਜ 500 ਨਹੀਂ ਅਸੀਂ ਲੈਣਾ।
ਨੂੰ, 500 ਇਹਨਾਂ ਨੂੰ, ਬੱਚਾ ਲੋਕਾਂ ਕੋ ਪਾਰਟੀ ਕਰੇਗੇ।
ਮੈਂ ਲੈ ਇਹ ਤੁਸੀਂ ਸੋਚਿਆ ਨਾਲ ਤਾਂ ਲੈ ਕੇ ਆਈਆਂ ਕਿਤੇ 150 ਇਹਨਾਂ ਨੂੰ ਵੀ ਮਿਲ ਹੀ ਜਾਂਦਾ ਹੁੰਦਾ
ਹੋਏ ਰੱਬਾ ਮੇਰਿਆ,
ਹਾਂ,
ਹੈ। ਇੱਕ ਤਾਂ ਨਹੀਂ, ਸਾਰੀ ਬਾਲਬਾੜੀ ਤੁਸੀਂ ਨਾਲ ਲਿਆਂਦੀ ਆ।
ਕੋਈ ਆ ਗਿਆ ਤੈਂ ਫੋਨ ਕੀਤਾ,
ਅੱਧੀ ਕਣਕ ਦਾ ਤੁਹਾਡੇ ਬਾਦਲ ਵਾਲੀ ਲੱਗ ਜਾਂਦੀ ਹੋਣੀ ਆ, ਜਿਹੜਾ ਕਾਰਡ ਬਣਿਆ ਆ ਦਾ ਦਾਣੇ ਵਾਲਾ।
ਉਹ ਤੈਂ ਫੋਨ ਕੀਤਾ, ਉਹ ਨਿਆਣੇ ਲਿਆਓ ਲਿਆਓ ਲਿਆ ਇੰਨੇ ਨਾ ਪੁੱਜਾ।
ਮੇਰੀ ਗੱਲ ਸੁਣ, ਤੁਸੀਂ ਕੀ ਸੋਚਿਆ ਸੀ ਬਾਦਲ ਵਾਲੀ ਕਣਕ ਮਿਲਦੀ ਹੈ ਤਾਂ ਚੱਕੀ ਚੱਲੋ 30 ਕਿਲੋ ਹੈ। ਮੇਰੀ ਗੱਲ ਸੁਣ, ਤਾਂ ਕਰ ਡੈਡੀ, ਪੰਜ ਛੇ ਨਿਆਣੇ ਆ, ਇੱਕ ਤੀਏ ਤੀਹ, ਦੋ ਤੀਏ ਛੇ, ਤਿੰਨ ਤੀਏ ਨੌ, ਚਾਰ ਤੀਏ 12, ਪੰਜੂ ਤੇ ਬਾਅਦ 1.5 ਕੁਆਂਟਲ ਕਣਕ ਤਾਂ ਤੁਹਾਡੇ ਲੱਗਦੀ ਹੈ ਸਰਕਾਰੀ
ਚਾਚੂ ਦੇਖਤਾ। ਹਾਏ,
ਰਾਤੀ 1500 ਜਿਹੜਾ ਮੈਂ ਪੀਜ਼ਿਆਂ ਤੇ ਲਾਇਆ ਉਹ ਰਾਤੀ।
6 ਮਹੀਨਿਆਂ ਬਾਅਦ।
ਉਹ ਤਾਂ ਚੱਲ ਗਿਆ, ਨਿਕਲ ਗਿਆ।
ਯਾਰ ਏਦਾਂ ਨਾ ਖਰਚਿਆ ਕਰੋ।
ਚਲੋ ਫਿਰ ਲੱਕੜੀ ਵੀ ਗਈ 2 ਵਜੇ ਤੋਂ ਬਾਅਦ।
ਨਹੀਂ, ਮੇਰੀ ਗੱਲ ਸੁਣ ਹਰਪ੍ਰੀਤ, ਮਿਹਨਤ ਵਾਲੀ ਗੱਲ ਆ, 500 ਬਹੁਤ ਆ।
ਉਹ ਭਰਾਵਾ ਆ ਜਾ, ਕੁਛ ਵੀ ਨਾ ਦਈ, ਆ ਜਾ ਰੱਖੜੀ ਬਣਾ ਲਾ।
ਮੈਂ
ਚਲੋ
ਸੌਂ ਖਾ
ਸੌ ਨਹੀਂ ਖਾਂਦੀ
100 ਖਾਓ
ਸੌਂ
ਛੱਡੀਓ, 10 ਰੁਪਏ ਰੱਖਣੇ ਮੇਰੇ ਮੈਨੂੰ।
ਲੈ, ਚੱਲ 10 ਲੈ ਲਈ।
ਨਹੀਂ, ਕੋਈ ਨਹੀਂ, ਕੁਛ ਨਹੀਂ, ਤੇਰਾ ਪਿਆਰ ਹੀ ਬਹੁਤ, ਹੱਸ ਕੇ ਬੁਲਾ ਲਿਆ।
100 ਖਾ ਲਾ ਹੁਣ ਬੁੜੀ ਆਪਣੀ ਦੀ, ਪ੍ਰਾਹੁਣੇ ਦੀ ਸਹੁੰ ਆ ਜੇ ਮੰਗਿਆ ਮੈਂ।
ਆ ਜਾ। ਕੋਈ ਨਹੀਂ, ਮੈਂ
ਚਲੋ
ਲੈ ਪ੍ਰਾਹੁਣੇ ਸੌਂ ਖਾ।
ਏਟੀਐਮ ਕਾਰਡ ਚੱਕ ਕੇ ਲੈ ਜਾ।
ਮੂੰਹ ਦਾ ਅੱਧਾ ਉੱਤਰ ਗਿਆ, ਪਤਾ ਨਹੀਂ ਕੀ।
ਓਏ ਹਾਂ ਵੇ, ਬਾਲੀਆਂ ਤੁਸੀਂ ਨਾ ਕਰਦੀਆਂ। ਹਲੇ ਤਾਂ ਦੂਜੀ ਕੋ ਨਹੀਂ ਗਿਆ, ਦੂਜੀ ਨੇ ਕਹਿ ਦੇਣਾ ਉਹ ਮੇਰੀ ਭੂਆ ਵਾਂਗੂ, ਨਾ ਜੀ ਸਾਨੂੰ ਤਾਂ ਪ੍ਰਮਾਤਮਾ ਨੇ ਬਹੁਤ ਕੁਝ ਦਿੱਤਾ, ਸਾਨੂੰ ਸਾਡੇ ਘਰੇ ਦੇਵੇ। ਉਹ ਮਾਮੀ ਦੇ ਦੀ ਆ, ਇਹਨਾਂ ਨੂੰ ਪੁੱਛੀ।
ਮਾਮੀ ਦਾ ਵੀ ਬਣਾਉਣੀ ਆ ਲੱਖੜੀ।
ਨਹੀਂ, ਮੇਰੀ ਗੱਲ ਸੁਣ ਤੂੰ, ਮੈਂ ਉਹਨੇ ਤੱਕ ਪੈਸੇ ਨਹੀਂ ਦੇਣੇ ਜਿੰਨੇ ਤੱਕ ਤੁਸੀਂ ਮਨਜੀਤ ਦੀ ਕੁੜੀਆਂ ਨੂੰ ਨਹੀਂ ਦਿੰਦੀਆਂ।
ਆਇਆ ਵਾਹ।
ਮੰਜੀ ਦੀ ਕੁੜੀ ਰਾਮ ਨੂੰ।
ਮਾਮੀ, ਤੂੰ ਵੀ ਬੰਨਣੀ ਗੋਪੀ ਦੇ ਲੱਖੜੀ? ਲੈ ਸਵਾਰੀ ਜਾਂਦੀ ਆਪਣੇ ਆਪ ਨੂੰ ਓਏ। ਮੈਂ ਕਿਹਾ ਤੂੰ ਵੀ ਬੰਨਣੀ ਲੱਖੜੀ ਗੋਪੀ ਦੇ?
ਉਹ ਦੋ ਤੇ ਦੇ ਥੋੜਾ ਬੰਨਣੇ ਆ, ਭਰਾਵਾਂ ਦੇ ਬੰਨਣੇ।
ਹਾਂ, ਅਸੀਂ ਤੇਰੇ ਬੰਨਦੇ ਆ, ਫਿਰ ਸਾਨੂੰ ਕਿੰਨੇ ਪੈਸੇ ਦੇਣੇ?
ਤੂੰ ਲੈ ਲੈ ਜੋ ਲੈਣਾ।
ਯਾਰ ਇਹਦਾ ਰੀਤ ਪੁੱਠੀ ਚੱਲੀ ਆ, ਮੁੰਡਿਆਂ ਨੂੰ ਬੰਨਣਾ ਚਾਹੀਦਾ ਆ ਤੁਹਾਡੇ।
ਅੱਛਾ।
ਮੇਰੀ ਬਾਂਹ ਆ ਦੇਖ ਲੈ, ਤੇਰੀ ਬਾਤ ਮੇਰੇ ਗੋਰੇ ਲੱਗ ਬਾਂਹ ਨਾਲੋਂ ਦੇਖ ਲੈ ਤੇ।
ਆਹ ਤਾਂ ਚੰਨ ਨੂੰ ਗ੍ਰਹਿ ਹੀ ਆ।
ਬਲੈਕ ਐਂਡ ਵਾਈਟ।
ਆਹੋ।
ਗੋਰੀ ਐ।
ਇਹਨੇ ਫੌਂਡੋਸ਼ ਲਾਇਆ ਗੱਬੂ।
ਕੁਛ ਵੀ ਨਹੀਂ ਲਾਇਆ, ਧੋ ਕੇ ਦੇਖ ਲੈ।
ਆ ਮੂੰਹ ਤਾਂ ਇੰਨਾ ਪਲਾਸਟਰ ਚਾੜਿਆ ਆ।
ਗੋਰੀ ਆ, ਐਵੇਂ ਚਾੜਿਆ।
ਆਹਾ ਆ ਇੰਨਾ ਪਲਾਸਟਰ।